चुपके चुपके रात दिन आंसू बहाना याद। 3 ਦਿਨ ਹੋ ਗਏ ਅੱਜ ਮੈਨੂੰ। ਮੈਨੂੰ ਰਾਤ ਨੂੰ ਵੀ ਚੈਨ ਨਹੀਂ ਆਉਂਦਾ, ਦਿਨ ਵੀ ਚੈਨ ਨਹੀਂ ਆਉਂਦਾ। ਫੋਨ ਤੇ ਫੋਨ, ਕੋਈ ਕਿਤੇ बोल, मैं अलवर से बोल रहा हूँ, मैं राजस्थान से बोल रहा हूँ, मैं यूके से बोल रहा हूँ, मैं लंदन से बोल रहा हूँ। ਬਹੁਤ ਲੋਕ ਮਤਲਬ ਬੜਾ ਪਿਆਰ ਕਰ ਰਹੇ ਨੇ। ਬਚਪਨ ਤੋਂ ਮੈਂ, ਮੇਰੀ 10 ਕੁ ਸਾਲ ਦੀ ਉਮਰ ਸੀ, ਉਸ ਟਾਈਮ ਮੈਂ ਢੋਲਕ ਦਾ ਬੜਾ ਸ਼ੌਕੀਨ ਸੀਗਾ। ਢੋਲਕ ਵਜਾਣੀ, ਜਿੱਦਾਂ ਕੋਈ ਫਿਲਮੀ ਗਾਣਾ ਆ ਗਿਆ, ਉਹਦੇ ਨਾਲ ਨਾਲ ਇੱਦਾਂ ਦੇਖਣਾ ਵੀ ਕਿੱਦਾਂ ਵੱਜੀ, ਉਸੇ ਸਟਾਈਲ ਨੂੰ ਮਤਲਬ ਵਜਾਉਣਾ ਸ਼ੁਰੂ ਕਰ ਦਿੰਦਾ ਸੀ। ਦਾਤਾ ਅਲਮਸਤ ਬਾਪੂ ਲਾਲ ਬਾਦਸ਼ਾਹ ਨਕੋਦਰ ਵਾਲੇ ਦਾਤਾ ਜੀ, ਉਹਨਾਂ ਦਾ ਮੈਂ ਦਰਬਾਰੀ ਬੱਚਾ ਹਾਂ। ਇੰਨੀ ਗੱਲ ਕਹੀ ਸੀ ਲਵਲੀ ਸਰਕਾਰ ਬਾਪੂ ਲਾਲ ਬਾਦਸ਼ਾਹ ਜੀ ਨੇ ਕਿ ਬੇਟਾ, ਤੂੰ ਸਾਨੂੰ ਅੱਜ ਖਾਨ ਸਾਹਿਬ ਨੂੰ ਸੁਣਾ ਰਿਹਾ, ਤੇ ਇੱਕ ਦਿਨ ਐਸਾ ਆਏਗਾ, ਖਾਨ ਸਾਹਿਬ ਤੈਨੂੰ ਖੁਦ ਸੁਣਨਗੇ ਇੱਥੇ ਆ।
ਤੁਹਾਡੇ ਸਾਹਮਣੇ?
ਹਾਂਜੀ, ਹਾਂਜੀ।
ਇੱਧਰੋਂ ਤੁਸੀਂ ਉੱਪਰੋਂ ਸਟੇਜ ਤੇ ਗਾ ਰਹੇ ਹੋ।
ਹਾਂਜੀ, ਹਾਂਜੀ।
ਆਹਮੋ ਸਾਹਮਣੇ ਅੱਖਾਂ ਦੇ ਵਿੱਚ ਅੱਖਾਂ ਪੈਂਦੀਆਂ ਸੀਗੀਆਂ?
ਬਿਲਕੁਲ, ਬਿਲਕੁਲ, ਬਿਲਕੁਲ। ਫਿਰ ਉਹ ਇੰਨੇ ਖੁਸ਼ ਹੁੰਦੇ ਸੀ ਬਹੁਤ, ਹੱਸ ਹੱਸ ਕੇ ਉਹਨਾਂ ਨੇ ਸੁਣਿਆ, ਕਿਆ ਬਾਤ ਹੈ। ਬਹੁਤ ਲੋਕਾਂ ਨੂੰ ਉਹਨਾਂ ਨੇ ਕਿਹਾ ਕਿ punjab ਦੀ ਜਿਹੜੀ ਆਵਾਜ਼ ਹੈ, ਇਹ ਮੇਰੀ ਇਹੀ ਹੈ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਹਾਂ ਚਰਨਜੀਤ ਜੋਗੀ ਔਰ ਤੁਸੀਂ ਸਾਡੇ ਨਾਲ ਮੁਹੱਬਤੀ ਸਾਂਝਾਂ ਪਾ ਕੇ ਬੈਠੇ ਹੋ। ਗੱਲ ਕਿਸਮਤ ਦੀ ਕਰਨ ਲੱਗੇ ਹਾਂ। ਕਿਸਮਤ ਜਦੋਂ ਖੁੱਲ੍ਹਦੀ ਹੈ, ਉਦੋਂ ਬੰਦੇ ਨੂੰ ਵੀ ਨਹੀਂ ਪਤਾ ਹੁੰਦਾ ਕਿ ਕਦੋਂ ਕਿਸਮਤ ਖੁੱਲ੍ਹ ਜਾਣੀ ਹੈ। ਇੱਕ ਗੀਤ ਦਾ ਮੈਨੂੰ ਇੱਕ ਮੁਖੜਾ ਚੇਤੇ ਆ ਰਿਹਾ ਕਿ ਬੰਦ ਪਿਆ ਦਰਵਾਜ਼ਾ ਜੋ ਫਾਟਕ ਕੋਟਕਪੂਰੇ ਦਾ। ਉਹ ਕੋਟਕਪੂਰੇ ਦਾ ਫਾਟਕ ਕਹਿੰਦੇ ਜਦੋਂ ਵੀ ਕਿਤੇ ਜਾਂਦੇ ਹੁੰਦੇ ਸੀ ਨਾ, ਉਹ ਹਮੇਸ਼ਾ ਬੰਦ ਹੀ ਪਿਆ ਰਹਿੰਦਾ ਹੁੰਦਾ ਸੀ। ਫਿਰ ਉੱਪਰੋਂ ਦੀ ਸਰਕਾਰ ਨੇ ਫਲਾਈਓਵਰ ਬਣਾ ਤਾ, ਹੁਣ ਆਸਾਨੀ ਹੋ ਗਈ ਆ। ਇਸੇ ਤਰ੍ਹਾਂ ਹੀ ਕਿਸੇ ਦੀ ਕਿਸਮਤ ਦਾ ਦਰਵਾਜ਼ਾ ਜਾਂ ਫਾਟਕ ਜਦੋਂ ਖੁੱਲ੍ਹਦਾ ਹੈ, ਫਿਰ ਉੱਪਰੋਂ ਦੀ ਰੱਬ ਫਲਾਈਓਵਰ ਬਣਾ ਦਿੰਦਾ ਹੈ, ਤਾਂ ਫਿਰ ਉਸ ਨੂੰ ਚਾਰ ਬੰਦੇ ਜਾਣਨ ਲੱਗ ਪੈਂਦੇ ਨੇ। ਪੂਰੀ ਦੁਨੀਆ ਫਿਰ ਉਸ ਨੂੰ ਲੱਭਦੀ ਹੈ, ਤਲਾਸ਼ਦੀ ਹੈ ਕਿ ਬੰਦਾ ਹੈ ਕੌਣ ਤੇ ਕਿੱਥੇ ਹੈ। ਇਸੇ ਤਰ੍ਹਾਂ ਹੀ ਬੀਤੇ ਦਿਨੀਂ ਇੱਕ ਵੀਡੀਓ ਫੇਸਬੁੱਕ ਦੇ ਉੱਪਰ ਕਿਸੇ ਨੇ ਅਪਲੋਡ ਕੀਤੀ। ਉਸ ਦੇ ਵਿੱਚ ਜਿਹੜਾ ਸ਼ਖਸ ਗਾ ਰਿਹਾ ਸੀ, ਉਹ ਹੂ ਬਹੂ ਇਸ ਤਰ੍ਹਾਂ ਲੱਗ ਰਿਹਾ ਸੀ ਕਿ gulam ali ਸਾਹਿਬ ਗਾ ਰਹੇ ਨੇ। ਉਹਨਾਂ ਦੀ ਆਵਾਜ਼ ਦੇ ਵਿੱਚ ਮਿਠਾਸ ਸੀ, ਸੇਮ ਉਸੇ ਤਰ੍ਹਾਂ ਦੀ ਲਰਜ਼ਤਾ ਸੀ। ਔਰ ਉਸ ਨੂੰ ਦੇਖ ਕੇ ਜਦੋਂ ਉਸ ਸ਼ਖਸ ਦੇ ਨਾਲ ਗੱਲਬਾਤ ਕੀਤੀ ਤਾਂ ਉਹ ਪਿਆਰਾ ਸ਼ਖਸ ਉਡਾਰੀ ਮਾਰ ਕੇ ਬਿਨਾਂ ਖੰਭਾਂ ਤੋਂ ਸਾਡੇ ਪਾਸ ਆਉਣ ਨੂੰ ਇੱਕੋ ਫੋਨ ਤੇ ਉਤਾਰੂ ਹੋ ਗਿਆ। ਉਸ ਦੀ ਮੁਹੱਬਤ ਸਾਡੇ ਦਿਲ ਦੇ ਵਿੱਚ ਵਸ ਗਈ ਔਰ ਉਸ ਹੀ ਮੁਹੱਬਤ ਵਾਲੇ ਇਨਸਾਨ krishan kumar ਨੂੰ ਅੱਜ ਅਸੀਂ ਤੁਹਾਡੇ ਨਾਲ ਮਿਲਵਾਉਣ ਜਾ ਰਹੇ ਹਾਂ। ਗੁਰਬਤ ਭਰੀ ਜ਼ਿੰਦਗੀ ਦੇ ਵਿੱਚੋਂ ਅਮੀਰ ਦਿਲ ਰੱਖਣ ਵਾਲਾ ਸਾਡੇ ਨਾਲ ਉਹ ਸੁਰਾਂ ਦਾ ਸ਼ਹਿਨਸ਼ਾਹ ਅੱਜ ਹਾਜ਼ਰ ਹੈ। ਤੁਹਾਨੂੰ ਮਿਲਵਾਉਣ ਜਾ ਰਹੇ ਹਾਂ krishan kumar ਜੀ ਦੇ ਨਾਲ। ਸਭ ਤੋਂ ਪਹਿਲਾਂ ਤੇ ਤੁਹਾਡਾ ਨਿੱਘਾ ਸਵਾਗਤ।
ਨਮਸਕਾਰ।
ਹੀਰਾ ਕੋਲੇ ਦੀ ਖਾਨ ਦੇ ਵਿੱਚ ਜਿੰਨਾ ਮਰਜ਼ੀ ਲੁਕਿਆ ਹੋਵੇ, ਉਸ ਨੂੰ ਲੱਭਣ ਵਾਲੇ ਲੱਭ ਹੀ ਲੈਂਦੇ ਨੇ। ਬਿਲਕੁਲ ਇਸੇ ਤਰ੍ਹਾਂ ਦਾ ਹੀ ਉਸਤਾਦ krishan kumar ਜੀ ਦੇ ਨਾਲ ਹੋਇਆ। ਬਹੁਤ ਦੇਰ ਉਹ ਲੁਕੇ ਰਹੇ, ਪਰ ਅੱਜ ਉਹ ਅਚਾਨਕ ਬਾਹਰ ਨਿਕਲੇ ਨੇ ਤੇ ਉਹਨਾਂ ਦੀ ਲੋ ਜਿਹੜੀ ਹੈ, ਉਹਨਾਂ ਦੀ ਰੌਸ਼ਨੀ ਜਿਹੜੀ ਹੈ, ਸੰਗੀਤ ਜਗਤ ਮਾਣ ਰਿਹਾ ਹੈ। ਇੱਥੇ ਸੁਰ ਵਾਲੇ ਲੋਕਾਂ ਦੀ ਵੀ ਕਦਰ ਹੁੰਦੀ ਹੈ ਔਰ ਅੱਜ ਸਾਡੇ ਨਾਲ krishan kumar ਜੀ ਨੇ। ਸਭ ਤੋਂ ਪਹਿਲਾਂ ਤੇ ਤੁਹਾਡਾ ਸਵਾਗਤ।
ਜੈ ਮਸਤਾਂ ਦੀ।
ਜੀ, ਜਦੋਂ ਅਸੀਂ ਤੁਹਾਡੀ ਵੀਡੀਓ ਦੇਖੀ ਫੇਸਬੁੱਕ ਦੇ ਉੱਪਰ ਕਿ ਤੁਸੀਂ ਗਾ ਰਹੇ ਹੋ, ਸੱਚਮੁੱਚ ਇੰਜ ਲੱਗਾ ਕਿ ਇੱਕ gulam ali ਸਾਹਿਬ ਬੈਠੇ ਆ ਪਾਕਿਸਤਾਨ ਦੇ ਵਿੱਚ ਤੇ ਦੂਜੇ ਸਾਡੇ ਕੋਲ ਨੇ, ਤੇ ਬਹੁਤ ਹੀ ਦਿਲ ਨੂੰ ਖੁਸ਼ੀ ਹੋਈ ਤੇ ਦਿਲ ਕੀਤਾ ਕਿ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਜਾਵੇ।
ਜੀ ਜੀ ਹਾਂਜੀ,
ਸਭ ਤੋਂ ਪਹਿਲਾਂ ਤੇ ਉਸ ਵੀਡੀਓ ਦਾ ਜੋ ਉਹ ਸਾਹਮਣੇ ਆਈ ਸੀ, ਉਹਦਾ ਸਾਨੂੰ ਥੋੜ੍ਹਾ ਜਿਹਾ ਚਾਨਣਾ ਪਾ ਦਿਓ ਵੀ ਉਹ ਜਾਣ ਕੇ ਬਣਾਈ ਆ ਜਾਂ ਅਚਾਨਕ ਬਣਾਈ ਆ?
ਇਹ ਇਸ ਤਰ੍ਹਾਂ ਸੀ ਜੀ, ਮੇਰੀ ਸਿਸਟਰ ਮੋਗੇ ਤੋਂ ਅੱਗੇ ਥੋੜ੍ਹਾ ਜਿਹਾ ਇੱਕ ਗਾਉਂ ਹੈ ਬਰਨਾਲਾ ਰੋਡ ਤੇ ਬੱਧਨੀ, ਉਹਦੇ ਨਾਲ ਇੱਕ ਪਿੰਡ ਲੋਪੋ ਆ।
ਅੱਛਾ।
ਉਹ ਬਹੁਤ ਪੰਜ ਪੀਰੀ ਧਰਤੀ ਹੈ, ਬਹੁਤ ਗੁਰੂ ਮਹਾਰਾਜ ਦੀ ਕਿਰਪਾ ਉੱਥੇ। ਔਰ ਉਹ ਜਦੋਂ ਮੈਂ ਉਹਨਾਂ ਨੂੰ ਮਿਲਣ ਗਿਆ ਤੇ ਇੱਕ ਲੜਕਾ ਉੱਥੇ ਤਬਲਾ ਵਜਾਉਂਦਾ ਸੀ, ਉਹਨਾਂ ਤਕੀ ਹੈ ਤਕੀ।
ਅੱਛਾ।
ਤੇ ਉਹ ਬੋਲਿਆ ਕਿ ਉਸਤਾਦ ਜੀ ਆਪਾਂ ਮਾੜੀ ਗਜ਼ਲ ਸੁਣਾ ਦਿਓ।
ਹੂੰ ਹੂੰ
ਮੈਂ ਕੀ ਕਰੇ ਖਾਨ ਸਾਹਿਬ ਦੀ ਸੁਣਾ ਦਿਓ ਕਿ ਹੰਗਾਮਾ ਹੈ ਕਿਉਂ ਬਰਪਾ ਥੋੜੀ ਸੀ ਜੋ ਪੀ ਲਈ।
ਹੂੰ
ਮੈਂ ਕਿਹਾ ਯਾਰ ਚਲੋ ਠੀਕ ਹੈ।
ਹੂੰ
ਵੈਸੇ ਅਚਾਨਕ ਹੀ ਬੈਠ ਗਏ, ਦੋ ਤਿੰਨ ਬੱਚੇ ਬੈਠੇ ਕੋਲ ਔਰ ਅਸੀਂ ਬੈਠੇ, ਔਰ ਮੈਂ ਉਸ ਗਜ਼ਲ ਨੂੰ ਗਾ ਲਿਆ, ਉਹਨਾਂ ਨੇ ਮੋਬਾਈਲ 'ਚ ਰਿਕਾਰਡ ਕਰ ਲਿਆ।
ਹੂੰ ਹੂੰ ਹੂੰ
ਰਿਕਾਰਡ ਕੀਤਾ, ਉਸ ਤੋਂ ਬਾਅਦ ਮੇਰੇ ਇੱਕ ਸ਼ਾਗਿਰਦ ਹੈ ਗਗਨ ਮੱਲਾ ਜੀ, ਉਹ ਬਹੁਤ ਅੱਛਾ ਆਦਮੀ ਹੈ, ਹੈਂਡੀਕੈਪਟ ਹੈ ਮੁੰਡਾ ਤੇ ਅੱਛਾ ਲੜਕਾ ਹੈ।
ਹੂੰ ਹੂੰ
ਉਹਨਾਂ ਨੇ ਗਾਂ ਉਹਨੂੰ ਦਿੱਤੀ ਵੀ ਆਹ ਇਉਂ ਜਿਉਂ ਵੀ ਆਹ ਰਿਕਾਰਡ ਕੀਤਾ ਸੀ। ਉਹਨਾਂ ਨੇ ਗਾਂਹ ਆਪਣੇ ਚੈਨਲ ਤੇ ਬਣਾਇਆ ਸੀ ਜਿਹੜਾ, ਉਸ ਤੋਂ ਉਹਨਾਂ ਨੇ ਗਾਂਹ ਭੇਜਤੀ।
ਹੂੰ
ਉਹ ਫਿਰ ਇਤਨੀ ਵਾਇਰਲ ਹੋ ਰਹੀ ਅੱਜ ਤੱਕ ਮੈਨੂੰ ਲੋਕ ਸੌਣ ਨਹੀਂ ਦਿੰਦੇ ਜੀ। ਦਿਨ ਔਰ ਰਾਤ ਫੋਨ ਤੇ ਫੋਨ, ਫੋਨ ਤੇ ਫੋਨ, ਬੰਗਾਲ ਚੋਂ ਆ ਰਿਹਾ ਜੀ, ਯੂਕੇ ਤੋਂ ਆ ਰਿਹਾ, England, London, Canada, Rajasthan, J&K, ਇਹ ਸਾਰੇ ਮਤਲਬ ਹਾਂਜੀ ਹਾਂਜੀ ਸਾਰੇ।
ਫੋਨ ਕਰ ਰਿਹਾ। ਅੱਛਾ, ਕਦੇ ਸੋਚਿਆ ਸੀ ਜਦੋਂ ਵੀਡੀਓ ਬਣਾਉਣ ਬੈਠੇ ਸੀ ਕਿ ਯਾਰ ਇਹ ਇਸ ਤਰ੍ਹਾਂ ਦਾ ਧਮਾਕਾ ਹੋ ਜਾਣਾ?
ਨਹੀਂ, ਬਿਲਕੁਲ ਨਾ, ਪਰਮਾਤਮਾ ਜੋ ਕਰਦਾ ਠੀਕ ਹੀ ਕਰਦਾ ਜੀ।
ਹੂੰ ਸੋਚਿਆ ਨਹੀਂ। ਹੂੰ ਤੇ ਇਸ ਤੋਂ ਪਹਿਲਾਂ ਜੇ ਆਪਾਂ ਜ਼ਿੰਦਗੀ ਦੇ ਵਿੱਚ ਫਲੈਸ਼ਬੈਕ ਚਲੀਏ, ਇਸ ਵੀਡੀਓ ਦੇ ਵਾਇਰਲ ਹੋਣ ਤੋਂ ਪਹਿਲਾਂ krishan kumar
ਹਾਂਜੀ ਜੀ ਜੀ ਜੀ
ਉਹ ਜ਼ਿੰਦਗੀ ਜਿਹੜੀ ਹੈ ਤਰੱਦਦ ਵਾਲੀ ਜ਼ਿੰਦਗੀ, ਔਖੀ ਜ਼ਿੰਦਗੀ, ਪਰਿਵਾਰ ਦੀ ਜ਼ਿੰਦਗੀ ਵੀ ਔਖੀ, ਦੁੱਖ ਤਕਲੀਫਾਂ, ਧੱਕੇ, ਗੁਰਬਤ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਹਾਂਜੀ ਬਿਲਕੁਲ, ਹਾਂ ਹਾਂ, ਵਾਹ ਜੀ, ਕਿਆ ਬਾਤ ਹੈ ਜੀ, ਬਹੁਤ ਅੱਛਾ। ਮੇਰਾ ਇੱਕ ਮਕਸਦ ਸੀ ਬਚਪਨ ਤੋਂ, ਮੇਰੀ 10 ਕੁ ਸਾਲ ਦੀ ਉਮਰ ਸੀ ਉਸ ਟਾਈਮ ਮੈਂ ਢੋਲਕ ਦਾ ਬੜਾ ਸ਼ੌਕੀਨ ਸੀਗਾ।
ਹੂੰ ਹੂੰ
ਢੋਲਕ ਵਜਾਉਣੀ, ਜਿੱਦਾਂ ਕੋਈ ਫਿਲਮੀ ਗਾਣਾ ਆ ਗਿਆ ਉਹਦੇ ਨਾਲ ਨਾਲ ਇੱਦਾਂ ਦੇਖਣਾ ਵੀ ਕਿੱਦਾਂ ਵੱਜੀ, ਉਸੇ ਸਟਾਈਲ ਨੂੰ ਮਤਲਬ ਵਜਾਉਣਾ ਸ਼ੁਰੂ ਕਰ ਦਿੰਦਾ ਸੀ।
ਹੂੰ
ਫਿਰ ਹੀ ਮੇਰੀ ਮਦਰ ਸੀ, ਜਿਹੜੇ ਮਦਰ ਸੀ ਮੇਰੇ ਇੰਨੇ ਅੱਛੇ ਸੀਗੇ ਉਹ ਕਹਿੰਦੇ ਬੇਟੇ ਤੈਨੂੰ ਅਸੀਂ ਕਲਾਸੀਕਲ ਮਾੜਾ ਮੋਟਾ ਸਿਖਾ ਦਿੰਦੇ।
ਸਿਖਾਉਂਦੇ।
ਉਹ ਮਾੜਾ ਮੋਟਾ ਮੈਨੂੰ ਦੱਸ ਦਿੰਦੇ ਰਹੇ, ਮਾੜਾ ਮੋਟਾ ਕੋਈ ਸੁਰ ਦੱਸਣਾ, ਕੋਈ ਰਾਗ ਦਾ ਜਾਂ ਕਿੱਦਾਂ ਵੀ ਮਤਲਬ, ਤੇ ਉਹਨਾਂ ਦੇ ਮਗਰ ਲੱਗ ਜਾਣਾ।
ਹੂੰ
ਉਸ ਤੋਂ ਬਾਅਦ ਮੇਰੇ ਵੱਡੇ ਬ੍ਰਦਰ ਮਦਨ ਮਸਤ ਖਾਨ ਜੀ, ਉਹ ਬੜੇ ਅੱਛੇ ਗਜ਼ਲ ਦੇ ਗਾਇਕ ਵੀ ਸੀ ਔਰ ਕਲਾਸੀਕਲ ਆਦਮੀ ਸੀ, ਬਹੁਤ ਅੱਛੇ।
ਹੂੰ
ਔਰ ਉਹਨਾਂ ਨੇ ਵੀ ਮੈਨੂੰ ਮਾੜੀ ਮੋਟੀ ਤਾਲੀਮ ਦਿੱਤੀ। ਫਿਰ ਮੇਰੇ ਉਸਤਾਦ ਮਹਿੰਦਰਪਾਲ ਸੇਠੀ, ਰਾਮ ਕੁਮਾਰ ਸ਼ਰਮਾ ਕੋਟਕਪੂਰੇ ਤੋਂ, ਡਿਸਟ੍ਰਿਕਟ ਫਰੀਦਕੋਟ ਤੋਂ, ਉਹਨਾਂ ਨੇ ਵੀ ਤਾਲੀਮ ਦਿੱਤੀ। ਫਿਰ ਮੇਰੀ ਖਾਨ ਸਾਹਿਬ ਨੇ ਜਦੋਂ ਮੁਲਾਕਾਤ, ਇਹਨਾਂ ਦੀ ਮੁਲਾਕਾਤ ਤੋਂ ਪਹਿਲਾਂ ਜਦੋਂ ਇਹਨਾਂ ਨੇ ਗਜ਼ਲ ਗਾਈ ਹੈ, ਹੰਗਾਮਾ ਹੈ ਕਿਉਂ ਬਰਪਾ ਜਾਂ ਚੁਪਕੇ ਚੁਪਕੇ ਰਾਤ ਦਿਨ, ਉਹ ਸਭ ਤੋਂ ਪਹਿਲਾਂ ਇਹਨਾਂ ਦੀ ਗਜ਼ਲ ਸੀਗੀ, ਸਭ ਤੋਂ ਪਹਿਲੀ, ਸ਼ਾਮ ਕੋ ਸੁਬਹ ਚਮਨ ਯਾਦ ਆਈ, ਕਿਸਕੀ ਖੁਸ਼ਬੂ ਹੈ ਬਦਨ ਯਾਦ ਆਈ।
ਵਾਹ!
ਤਾਂ ਬੜੀ ਦਿਲ ਨੂੰ ਛੂਹੀ ਗਜ਼ਲ। ਫਿਰ ਮੇਰਾ ਸ਼ੌਕ ਇਹਨਾਂ ਵੱਲ ਨੂੰ ਹੋ ਗਿਆ।
ਅੱਛਾ।
ਫਿਰ ਇਹਨਾਂ ਦੀਆਂ ਮੈਂ ਗਜ਼ਲਾਂ ਗਾਉਣੀਆਂ ਸ਼ੁਰੂ ਕਰਤੀਆਂ। ਇਹਨਾਂ ਦੀ ਮੈਂ ਮਤਲਬ ਵੀ ਕਾਪੀ ਕਰਨੀ ਸ਼ੁਰੂ ਕਰਤੀ ਵੀ ਕਿੱਦਾਂ ਗਾਉਂਦੇ ਆ, ਕੀ ਸਟਾਈਲ ਹੈ ਖਾਨ ਸਾਹਿਬ ਦਾ। ਬਸ ਇਦਾਂ ਕਰਦੇ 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 ਅੱਜ ਇਸ ਨੌਬਤ ਤੇ ਆ ਗਏ ਤੇ ਦੁਨੀਆ। ਫਿਰ ਖਾਨ ਸਾਹਿਬ ਮੈਨੂੰ ਮਿਲੇ ਖੁਦ।
ਅੱਛਾ, ਕਦੋਂ ਮਿਲੇ?
ਇਹ ਦਾਤਾ ਅਲਮਸਤ ਬਾਪੂ ਲਾਲ ਬਾਦਸ਼ਾਹ ਨਕੋਦਰ ਵਾਲੇ ਦਾਤਾ ਜੀ, ਉਹਨਾਂ ਦਾ ਮੈਂ ਦਰਬਾਰੀ ਬੱਚਾ ਹਾਂ, ਛੋਟਾ ਜਿਹਾ ਗਰੀਬ ਨਿਵਾਜ਼, ਔਰ ਉਹਨਾਂ ਦੀ ਬਰਸੀ ਤੇ ਮੁਲਾਕਾਤ ਹੋਈ ਸੀ।
ਅੱਛਾ।
ਫਿਰ ਹੰਸਰਾਜ ਹੰਸ ਭਾਈ ਨੇ ਇੰਨੀ ਗੱਲ ਕਹੀ ਸੀ ਵੀ ਉਹ ਵੀ ਆਪਣੇ ਬਚਪਨ ਦੇ ਦੋਸਤ ਆ, ਭਰਾ ਹੀ ਆਪਣੇ। ਉਹ ਕਹਿੰਦੇ ਵੀ ਕ੍ਰਿਸ਼ਨ ਜੀ, ਕਦੇ ਆਪ ਇਹਨਾਂ ਦੇ ਸਾਹਮਣੇ ਕਦੇ ਆਪ ਤੁਸੀਂ ਗਾਇਆ? ਮੈਂ ਕਿਹਾ ਜੀ ਨਹੀਂ। ਕਹਿੰਦੇ ਅੱਜ ਫਿਰ ਹੋ ਜਾਏ। ਔਰ ਇਹ ਗੱਲ ਹੋਣ ਤੋਂ ਪਹਿਲਾਂ ਦਾਤਾ ਜੀ ਨੇ ਇੰਨੀ ਗੱਲ ਕਹੀ ਸੀ, ਲਵਲੀ ਸਰਕਾਰ ਬਾਪੂ ਲਾਲ ਬਾਦਸ਼ਾਹ ਜੀ ਨੇ, ਕਿ ਬੇਟਾ ਤੂੰ ਸਾਨੂੰ ਅੱਜ ਖਾਨ ਸਾਹਿਬ ਨੂੰ ਸੁਣਾ ਰਿਹਾ ਤੇ ਗੁਲਾਮ ਖਾਨ ਸਾਹਿਬ ਨੂੰ, ਔਰ ਇੱਕ ਦਿਨ ਐਸਾ ਆਏਗਾ ਖਾਨ ਸਾਹਿਬ ਤੈਨੂੰ ਖੁਦ ਸੁਣਨਗੇ ਇੱਥੇ ਆ ਕੇ।
ਮੂਹਰੇ ਬੈਠ ਕੇ?
ਹਾਂਜੀ।
ਅੱਛਾ।
ਵੀ ਉਹ ਨੀਚੇ ਬੈਠਣਗੇ ਦਰੀ ਤੇ, ਸੰਗਤ ਵੀ ਬੈਠੀ ਹੋਏਗੀ ਔਰ ਤੂੰ ਸਟੇਜ ਤੇ ਬੈਠਾ ਹੋਏਗਾ, ਤੂੰ ਗਾਏਗਾ ਔਰ ਸੁਣਨਗੇ ਤੈਨੂੰ।
ਅੱਛਾ।
ਔਰ ਉਹ ਟਾਈਮ ਆ ਗਿਆ ਜਨਾਬ। ਉਹ ਟਾਈਮ ਜਦੋਂ ਆਇਆ ਤੇ ਬੜੀ ਹੈਰਾਨੀ ਫਿਰ ਮੇਰੇ ਦਿਲ 'ਚ, ਮੈਨੂੰ ਯਾਨੀ ਕਿ ਮੇਰੇ ਦਿਲ 'ਚ ਆਈ ਨਹੀਂ ਗੱਲ ਕਿ ਇਹ ਗੱਲ ਉਹਨਾਂ ਨੇ ਕਹੀ ਸੀ। ਉਹ ਜਿਹੜੇ ਉਸ ਟਾਈਮ ਦਰਸ਼ਕ ਮੇਰੇ ਨਾਲ ਖੜੇ ਸੀ ਸੇਵਾਦਾਰ, ਉਹ ਬੰਦੇ ਰੋਣ ਲੱਗ ਗਏ ਕਿ ਜੋ ਦਾਤਾ ਜੀ ਨੇ ਕਿਹਾ ਸੀ, ਸਾਈਂ ਜੀ ਨੇ ਕਿਹਾ ਸੀ, ਅੱਜ ਉਹੀ ਪੂਰੀ ਹੋ ਰਹੀ ਗੱਲਬਾਤ। ਔਰ ਖਾਨ ਸਾਹਿਬ ਬੈਠੇ ਇੱਦਾਂ ਤੇ ਸ਼ੁਰੂ ਹੋ ਗਿਆ ਜਿੱਦਾਂ ਹਮ ਤੇਰੇ ਸ਼ਹਿਰ ਮੇਂ ਆਏ ਹੈਂ। ਹਾਂਜੀ, ਫਿਰ ਚੁਪਕੇ ਚੁਪਕੇ ਰਾਤ ਦਿਨ, ਹੰਗਾਮਾ, ਹੋਰ ਕੁਛ ਕਹੀ ਤੇ ਬੜੇ ਖੁਸ਼ ਹੈ, ਬੜਾ ਆਨੰਦ ਆਇਆ ਸਾਰੀ ਮਹਿਫਿਲ ਨੇ ਔਰ ਸਭ ਨੇ।
ਅੱਛਾ, ਜਦੋਂ ਸਾਹਮਣੇ ਬੈਠੇ ਸੀ gulam ali ਸਾਹਿਬ।
ਹਾਂਜੀ, ਹਾਂਜੀ।
ਤੁਹਾਡੇ ਸਾਹਮਣੇ?
ਹਾਂਜੀ, ਹਾਂਜੀ।
ਇੱਧਰੋਂ ਤੁਸੀਂ ਉੱਪਰੋਂ ਸਟੇਜ ਤੇ ਗਾ ਰਹੇ ਹੋ।
ਹਾਂਜੀ, ਹਾਂਜੀ।
ਆਹਮੋ ਸਾਹਮਣੇ ਅੱਖਾਂ ਦੇ ਵਿੱਚ ਅੱਖਾਂ ਪੈਂਦੀਆਂ ਸੀਗੀਆਂ?
ਬਿਲਕੁਲ, ਬਿਲਕੁਲ, ਬਿਲਕੁਲ।
ਹਾਂ।
ਜਦੋਂ ਮੈਂ ਕੋਈ ਆਪਣੇ ਵੱਲੋਂ ਜਿੱਦਾਂ ਆਪਾਂ ਸੁਰ ਉਹਨਾਂ ਦੇ ਤਾਂ ਹੈਗੇ ਹੈਗੇ, ਜਿੱਦਾਂ ਆਪਣੇ ਕੋਲੋਂ ਹੀ ਬੰਦਾ ਕੁਛ ਮਾੜਾ ਜਿਹਾ ਐਂਟਰ ਕਰ ਲੈਂਦਾ ਕਿਸੇ 'ਚ, ਫਿਰ ਉਹ ਇੰਨੇ ਖੁਸ਼ ਹੁੰਦੇ ਸੀ ਨਾ, ਬਹੁਤ ਹੱਸ ਹੱਸ ਕੇ ਉਹਨਾਂ ਨੇ ਸੁਣਿਆ, ਕਿਆ ਬਾਤ ਹੈ, ਬਹੁਤ ਅੱਛਾ। ਔਰ ਮੈਨੂੰ ਬਹੁਤ ਅੱਛਾ ਲੱਗਿਆ ਵੀ ਐਡੇ ਖਾਨ ਸਾਹਿਬ।
ਕੁਛ ਕਿਹਾ ਉਹਨਾਂ ਨੇ ਤੁਹਾਨੂੰ ਉਸ ਬਾਬਤ?
ਬਹੁਤ ਬਹੁਤ ਕੁਛ ਕਿਹਾ ਉਹਨਾਂ ਨੇ, ਬੜੀ ਸ਼ਾਬਾਸ਼ ਦਿੱਤੀ ਹੈ, ਪਿਆਰ ਦਿੱਤਾ ਹੈ ਕਿ ਵਾਕਿਆ ਹੀ ਮੇਰਾ ਜਿਹੜਾ ਹੈ ਅੰਦਰ, ਤੇਰੇ ਅੰਦਰ ਹੈ ਕੁਛ।
ਅੱਛਾ।
ਮੇਰੇ ਵਾਲੀ ਬੂ ਹੁਣ ਤੇਰੇ ਅੰਦਰ ਹੈ। ਫਿਰ ਉਹ ਬਹੁਤ ਲੋਕਾਂ ਨੂੰ ਉਹਨਾਂ ਨੇ ਕਿਹਾ ਕਿ punjab ਦੀ ਜਿਹੜੀ ਆਵਾਜ਼ ਹੈ, ਇਹ ਮੇਰੀ ਇਹੀ ਹੈ ਬਸ।
ਅੱਛਾ।
ਹਾਂਜੀ।
ਅੱਛਾ, ਜਦੋਂ ਦਿਲ ਦੀ ਤਮੰਨਾ ਹੁੰਦੀ ਹੈ ਕਿ ਬੰਦਾ ਗਾਉਣ ਲੱਗਦਾ ਕਿਸੇ ਨੂੰ ਆਪਣਾ ਰੋਲ ਮਾਡਲ ਬਣਾ ਕੇ, ਕਿ gulam ali ਸਾਹਿਬ ਨੂੰ ਗਾਉਣਾ ਤੁਸੀਂ ਸ਼ੁਰੂ ਕਰ ਦਿੱਤਾ।
ਜੀ।
ਫਿਰ ਉਹ ਇਹ ਦਿਲ ਦੇ ਵਿੱਚ ਜਦੋਂ ਤੁਸੀਂ ਗਾਉਣਾ ਸ਼ੁਰੂ ਕੀਤਾ, ਕਦੇ ਸੋਚਿਆ ਸੀ ਕਿ ਇਦਾਂ ਵੀ ਹੋ ਸਕਦਾ ਕਿ ਉਹ ਮੂਹਰੇ ਬੈਠੇ ਹੋਣਗੇ ਤੇ ਮੈਂ ਉਹਨਾਂ ਦੇ ਨਾਲ ਗਾਊਂਗਾ? ਸੋਚਿਆ ਸੀ ਕਦੇ ਦਿਲ ਦੇ ਵਿੱਚ?
ਬਿਲਕੁਲ ਨਹੀਂ ਜੀ, ਬਿਲਕੁਲ।
ਅੱਛਾ।
ਇੱਕ ਐਡੀ ਵੱਡੀ ਹਸਤੀ, ਐਡਾ ਵੱਡਾ ਸੂਰਜ, ਉਹਨਾਂ ਦੇ ਸਾਹਮਣੇ ਛੋਟੇ ਛੋਟੇ ਚਿਰਾਗ ਦਾ ਕੁਝ ਵੀ ਨਹੀਂ ਕਰ ਸਕਦੇ ਇਹਨਾਂ ਨੂੰ।
ਹੂੰ ਹੂੰ ਹੂੰ
ਇਹ ਉਹਨਾਂ, ਮੈਂ ਕਹਿੰਦਾ ਉਹ ਇੰਨੇ ਅੱਛੇ ਹੈ, ਇੰਨੇ ਅੱਛੇ ਹੈ ਵੀ ਕਿਆ ਬਾਤ ਉਹਨਾਂ ਦੀ। ਐਸੇ ਲੋਕ ਆ ਉਹ ਵੀ, ਉਹ ਕਿਸੇ ਨੂੰ ਮਾੜਾ ਨਹੀਂ ਸਮਝਦੇ, ਉਹ ਹਰ ਇੱਕ ਨਾਲ ਪਿਆਰ ਕਰਦੇ ਆ ਖਾਨ ਸਾਹਿਬ।
ਹੂੰ ਹੂੰ। ਅੱਛਾ, ਆਪਾਂ ਗੱਲ ਅੱਗੇ ਤੋਰੀਏ, ਉਸ ਤੋਂ ਪਹਿਲਾਂ ਕੋਈ ਇੱਕ ਦੋ ਸਾਡੇ ਨਾਲ ਕੋਈ ਗਜ਼ਲ ਦੇ ਕੋਈ ਸ਼ੇਅਰ ਸਾਂਝੇ ਕਰਨੇ ਚਾਹੋਗੇ?
ਜ਼ਰੂਰ।
ਜੀ।
ਵੈਸੇ ਤਾਂ ਚਲੋ ਹਾਰਮੋਨੀਅਮ ਦੇ ਨਾਲ ਤਾਂ ਕੁਝ ਗੱਲ ਹੋਰ ਹੁੰਦੀ ਹੈ, ਤਰਨਮ ਦੇ ਵਿੱਚ ਚਲੋ ਠੀਕ ਹੈ।
ਬਿਲਕੁਲ ਹੋਰ ਹੋਣੀ ਸੀਗੀ। ਹਾਂ ਜੀ ਜੀ।
ਹੁਣ ਜਿਵੇਂ ਇਹਨਾਂ ਨੇ ਉਹ ਗਾਇਆ ਹੈ, ਖਾਨ ਸਾਹਿਬ ਨੇ ਉਹ ਹੰਗਾਮਾ ਹੈ ਕਿਉਂ ਬਰਪਾ, ਏਦਾਂ ਸਮਝ ਲਓ।
ਹੂੰ ਹੂੰ, ਜ਼ਰੂਰ।
हंगामा है क्यों बरपा, थोड़ी सी जो पी ली है, हंगामा है क्यों बरपा, थोड़ी सी जो पी ली है, डाका तो नहीं डाला, डाका तो नहीं डाला, चोरी तो नहीं की है, हंगामा है क्यों बरपा, थोड़ी सी जो पी ली है।
ਵਾਹ, ਕੀ ਬਾਤ ਹੈ, ਕੀ ਬਾਤ। ਅੱਛਾ, ਜਦੋਂ ਜਨਾਬ ਹੰਸ ਰਾਜ ਹੰਸ ਜੀ ਨੇ ਕਿਹਾ ਤੁਹਾਨੂੰ ਕਿ ਚਲੋ ਗਾਓ, ਉਸ ਤੋਂ ਬਾਅਦ ਜਦੋਂ ਮਹਿਫਲ ਹੋ ਗਈ, ਨਿਬੜ ਗਈ, ਫਿਰ ਹੰਸ ਹੁਣਾਂ ਦਾ ਕੀ ਬਿਆਨ ਸੀ?
ਜੀ ਹਾਂਜੀ ਹਾਂਜੀ। ਹੂੰ ਜੀ ਜੀ, ਫਿਰ ਹੰਸ ਭਾਈ ਦਾ ਹੀ ਬਿਆਨ ਸੀਗਾ ਕਿ ਸੁਣਿਆ ਉਹਨਾਂ ਨੇ ਸਭ ਨੂੰ ਹੀ ਹੈ ਕ੍ਰਿਸ਼ਨ ਜੀ, ਔਰ ਹੰਸ ਭਾਈ ਵੀ ਦਰਵੇਸ਼ ਲੋਕ ਹੈ, ਕਿਆ ਬਾਤ ਉਹਨਾਂ ਦੀ, ਉਹ ਤਾਂ ਬਹੁਤ ਫਕੀਰ ਫੱਕਰ ਲੋਕ ਨੇ।
ਹੂੰ ਹੂੰ ਹੂੰ
ਭਾਜੀ ਮੇਰੇ ਬਚਪਨ ਦੇ ਦੋਸਤ ਵੀ ਹੈ।
ਹੂੰ
ਤੋ ਇਹ ਮਤਲਬ ਉਹਨਾਂ ਨੇ ਮੈਨੂੰ ਇਹੀ ਗੱਲ ਕਹੀ ਸੀ ਵੀ ਜਾਣ ਲੱਗੇ ਖਾਨ ਸਾਹਿਬ, ਉਹਨਾਂ ਨੇ ਇਹੀ ਗੱਲ ਕਹੀ ਸੀ, ਖਾਨ ਸਾਹਿਬ ਜੀ ਨੇ, ਉਸਤਾਦ ਜੀ ਨੇ, gulam ali Khan ਸਾਹਿਬ ਨੇ, ਕਿ ਸਭ ਲੋਕ ਗਾ ਕੇ ਅੱਛਾ ਗਾ ਕੇ ਗਏ, ਕਿਸੇ ਨੂੰ ਬੁਰਾ ਨਹੀਂ ਕਿਹਾ, ਸਾਰੇ ਅੱਛੇ ਹੀ ਗਾ ਗਏ, ਵਧੀਆ ਗਾ ਗਏ, ਪਰ ਜਿਹੜੀ ਮੇਰੀ ਰੂਹ ਦੀ ਖੁਰਾਕ ਸੀ ਉਹ krishan kumar ਸੀ।
ਹੂੰ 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 ਅੱਛਾ।
ਵੀ ਤਾਰੀਫ ਕਰ ਗਏ ਕਿ ਉਹ ਮੈਨੂੰ ਪਸੰਦ ਆਇਆ।
ਹੂੰ ਜੀ। ਅੱਛਾ ਕ੍ਰਿਸ਼ਨ ਜੀ, ਜੇ ਮੈਂ ਗੱਲ ਕਰਾਂ ਗਾਇਕੀ ਦੀ ਦੌਲਤ ਜਿਹੜੀ ਹੈ ਤੁਹਾਡੇ ਕੋਲ ਬਹੁਤ ਆ,
ਚਲੋ ਇਹ ਤਾਂ ਮਾਲਕ ਦਾ ਜੀ, ਇਹ ਤਾਂ ਜ਼ਿੰਦਗੀ ਭਰ ਇਹਦਾ ਤਾਂ ਕੋਈ ਅੰਤ ਹੀ ਨਹੀਂ ਕੋਈ ਬਸ।
ਅੰਤ ਹੀ ਨਹੀਂ ਕੋਈ ਵੀ। ਪਰ ਜੇਕਰ ਗੱਲ ਕਰੀਏ ਚਾਂਦੀ ਦੇ ਸਿੱਕਿਆਂ ਦੀ, ਜੇਕਰ ਗੱਲ ਕਰੀਏ ਰੁਪਈਆਂ ਦੀ, ਜੇਕਰ ਗੱਲ ਕਰੀਏ ਸੈਂਕੜਿਆਂ ਦੀ, ਜੇਕਰ ਗੱਲ ਕਰੀਏ ਹਜ਼ਾਰਾਂ ਦੀ ਤੇ ਜੇਕਰ ਗੱਲ ਕਰੀਏ ਲੱਖਾਂ ਦੀ, ਉਹਦੇ ਵੱਲੋਂ krishan kumar ਦੀ ਜੇਬ ਪਾਟੀ ਆ।
ਜੀ। ਹੂੰ ਜੀ, ਹੂੰ ਬਿਲਕੁਲ।
ਤੇ ਜੇ ਇੱਕ ਦੋਸਤ ਬਚਪਨ ਦੀ ਤੁਸੀਂ ਗੱਲ ਕਰਦੇ ਹੋ ਕਿ ਬਹੁਤ ਵੱਡਾ ਹੈ, ਦੋਸਤੀ ਭਗਵਾਨ ਕ੍ਰਿਸ਼ਨ ਤੇ ਸੁਦਾਮਾ ਜੀ ਦੀ ਵੀ ਹੈ।
ਹਾਂਜੀ ਹਾਂਜੀ ਜੀ ਜੀ
ਭਗਵਾਨ ਕ੍ਰਿਸ਼ਨ ਜੀ ਦੇ ਕੋਲ ਜਦੋਂ ਸੁਦਾਮਾ ਜੀ ਜਾਂਦੇ ਆ ਤੇ ਫਿਰ ਉਹਨਾਂ ਦੀਆਂ ਕੁਲਾਂ ਤਰ ਜਾਂਦੀਆਂ।
ਬਿਲਕੁਲ ਬਿਲਕੁਲ।
ਤੇ ਤੁਸੀਂ ਆਪਣੇ ਬਚਪਨ ਦੇ ਦੋਸਤ ਦੇ ਕੋਲ ਜਾ ਕੇ ਕਦੇ ਦਰ ਖੜਕਾ ਕੇ ਕਿਹਾ ਨਹੀਂ ਕਿ ਜਨਾਬ ਤੁਸੀਂ ਕਿੱਥੇ ਪਹੁੰਚ ਗਏ, ਕਿਤੇ ਸਾਡੀ ਵੀ ਬਾਂਹ ਫੜ ਲਓ? ਕਦੀ ਹੋਈ ਗੱਲਬਾਤ ਇਸ ਵਿਸ਼ੇ ਦੇ ਉੱਪਰ?
ਨਹੀਂ, ਉਹਨਾਂ ਨੇ ਬੜੀ ਵਾਰੀ ਇਹ ਕੋਸ਼ਿਸ਼ ਕੀਤੀ ਹੈ, ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਹੂੰ ਹੂੰ
ਭਾਜੀ ਥੋੜ੍ਹੇ ਜਿਹੇ ਉਹ ਆਪਣੇ ਬਿਜ਼ੀ ਰਹਿੰਦੇ ਆ, ਕੋਈ ਐਸੀ ਬਾਤ ਨਹੀਂ।
ਹੂੰ
ਬਾਕੀ ਦਾਤਾ ਜੀ, ਬਾਪੂ ਲਾਲ ਬਾਦਸ਼ਾਹ ਸਰਕਾਰ ਔਰ ਲਵਲੀ ਸਾਈਂ ਜੀ, ਉੱਥੇ ਦੀ ਸਾਧ ਸੰਗਤ, ਸੇਵਾਦਾਰ, ਭੈਣ ਭਾਈ ਜਿਤਨੇ ਵੀ ਨੇ, ਸਭ ਨੇ ਪਿਆਰ ਕੀਤਾ, ਬੜਾ ਸਤਿਕਾਰ ਮਿਲਿਆ। ਉਹਨਾਂ ਨੇ ਮੈਨੂੰ ਅੱਜ ਤੱਕ ਯਾਦ ਹੀ ਨਹੀਂ ਆਉਣ ਦਿੱਤਾ ਕੁਛ।
ਅੱਛਾ।
ਮਾਲਕ ਦੀ ਰਹਿਮਤ ਹੀ ਐਸੀ।
ਚਲੋ ਦੇਖੋ, ਵੈਸੇ ਇੱਕ ਗੱਲ ਤਾਂ ਇਹ ਹੈ ਕਿ ਸਾਨੂੰ ਦੁਨੀਆ ਦੇ ਉੱਪਰ ਕਦੇ ਵੀ ਕਿਸੇ ਤੋਂ ਮੰਗਣਾ ਨਾ ਪਵੇ।
ਜੀ।
ਸਿੱਧੀ ਗੱਲ।
ਹਾਂਜੀ, ਹਾਂਜੀ।
ਕਿਉਂਕਿ ਪ੍ਰਮਾਤਮਾ ਜੇ ਕੁਝ ਦਵੇ ਤੇ ਆਪਣੇ ਘਰ ਹੀ ਦਵੇ।
ਬਿਲਕੁਲ।
ਆਪਣੀ ਮਿਹਨਤ ਦਾ ਖੱਟਿਆ ਕਮਾਇਆ, ਚਾਹੇ ਥੋੜ੍ਹਾ ਹੋਵੇ ਤੇ ਜਾਂ ਬਹੁਤਾ ਹੋਵੇ, ਬਿਲਕੁਲ। ਉਹ ਸਾਨੂੰ ਦਵੇ।
ਬਿਲਕੁਲ।
ਪਰ ਜਦੋਂ ਕਹਿੰਦੇ ਕਿ ਉਹ ਸ਼ਾਹੂਕਾਰ ਕਾਹਦਾ ਜਿਹਦਾ ਗੁਆਂਢੀ ਭੁੱਖਾ ਸੌਂ ਜਾਵੇ। ਜੇਕਰ ਕੋਈ ਕਿਸੇ ਦੀ ਕਰ ਸਕਦਾ ਹੋਵੇ ਤਾਂ ਫਿਰ ਕਰ ਦੇਣ ਦੇ ਵਿੱਚ ਵੀ ਕੋਈ ਬਹੁਤ ਵੱਡੀ ਕੋਈ ਐਡੀ ਕੋਈ ਮੁਸ਼ਕਲ ਨਹੀਂ ਆ ਜਾਣੀ ਚਾਹੀਦੀ। ਖੈਰ, ਆਪਾਂ ਵਾਪਸ ਤੁਹਾਡੀ ਗਾਇਕੀ ਤੇ ਆਉਂਦੇ ਹਾਂ।
ਪਰ ਇੱਕ ਗੱਲ ਮੈਂ ਤੁਹਾਡੀ ਬੜੀ ਕਰਦਾ।
ਜੀ, ਜ਼ਰੂਰ।
ਕਿ ਅੱਜ ਤੱਕ ਦਾਤਾ ਜੀ ਨੇ ਐਸਾ ਕੋਈ ਟਾਈਮ ਨਹੀਂ ਲਿਆ, ਨਾ ਕੋਈ ਰੋਟੀ ਵੱਲੋਂ, ਨਾ ਇੱਧਰ ਉੱਧਰ ਜਾਣ ਵੱਲੋਂ, ਕੋਈ ਇਦਾਂ ਦੀ ਗੱਲਬਾਤ ਨਹੀਂ ਜੀ। ਉਹਨਾਂ ਦੀ ਰਹਿਮਤ ਹੀ ਐਸੀ ਹੈ।
ਜੀ, ਕਿਉਂਕਿ ਗੱਲ ਇੱਥੇ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਪਰਿਵਾਰ, ਪਰਿਵਾਰ ਕੀ ਪਰਿਵਾਰ ਸਾਂਭ ਲੈਂਦਾ ਹੈ।
ਹਾਂਜੀ, ਹਾਂਜੀ। ਜੀ।
ਤੁਹਾਡਾ ਤੇ ਸੁਣਿਆ ਪਰਿਵਾਰ ਵੀ ਨਹੀਂ ਹੈਗਾ।
ਪਰਿਵਾਰ ਸੀ, ਬਸ ਕੁਛ ਜ਼ਿੰਦਗੀ ਦੇ ਮਸਲੇ ਐਸੇ ਆ ਜਾਂਦੇ ਆ ਕਿ ਉਹਦੇ ਵਿੱਚ ਮਿਸਿਜ਼ ਜਿਹੜੀ ਸੀ ਮੇਰੀ, ਉਹਦਾ ਦਿਲ ਦਾ ਵਾਲਵ ਖਰਾਬ ਹੋ ਗਿਆ, ਹਾਰਟ ਦਾ ਨੁਕਸ ਪੈ ਗਿਆ ਉਹਨੂੰ। ਬਸ ਕੁਛ 2-4 ਸਾਲ ਜੀਏ ਉਹ ਬਸ। ਬਥੇਰਾ ਹਿੰਮਤ ਕੀਤੀ, ਹਸਪਤਾਲ, ਡਾਕਟਰ, ਇੱਧਰ ਉੱਧਰ ਜਾਣ ਦੀ, ਪਰ ਨਹੀਂ, ਉਹ ਨਹੀਂ ਬਚ ਸਕੇ।
ਅੱਛਾ।
ਔਰ ਡਾਕਟਰ ਸਾਹਿਬ ਕਹਿ ਰਹੇ ਕਿ ਜੇ ਸਰ ਤੁਹਾਨੂੰ ਕੋਈ ਬੇਟੀ ਜਾਂ ਬੇਟਾ ਚਾਹੀਦਾ, ਫਿਰ ਇਹ ਖਤਮ ਹੋ ਜਾਣਗੇ। ਮੈਂ ਕਿਹਾ, ਯਾਰ, ਫਿਰ ਮੈਨੂੰ ਤਾਂ ਹੋਰ ਚੀਜ਼ ਦੀ ਜ਼ਰੂਰਤ ਹੀ ਨਹੀਂ, ਜੋ ਮੇਰਾ ਸਾਥੀ ਨਹੀਂ ਰਿਹਾ ਤਾਂ ਮੈਂ ਕੀ ਕਰਨਾ। ਫਿਰ ਸੋ ਉਸ ਤੋਂ ਬਾਅਦ ਉਹਨਾਂ ਦੀ
ਅੱਛਾ, ਉਦੋਂ ਕਿੰਨੀ ਉਮਰ ਸੀ ਤੁਹਾਡੀ ਜਦੋਂ ਇਹ ਹਾਦਸਾ?
ਉਹਨਾਂ ਨੂੰ 25 ਸਾਲ ਹੋ ਗਏ।
ਅੱਛਾ।
ਹਾਂਜੀ। ਉਹ ਇਦਾਂ ਫਿਰ ਉਸ ਤੋਂ ਬਾਅਦ ਮੇਰੀ ਦਾਤਾ ਜੀ ਨਾਲ ਫਿਰ ਮੁਲਾਕਾਤ ਹੋ ਗਈ। ਤੇ ਦਾਤਾ ਜੀ ਨੇ ਮੈਨੂੰ ਐਸਾ ਰੱਖਿਆ, ਐਸਾ ਰੱਖਿਆ, ਕੋਈ ਯਾਦ ਹੀ ਨਹੀਂ ਆਉਣ ਦਿੱਤਾ ਅੱਜ ਤੱਕ। ਕਿਆ ਬਾਤ, ਉਹਨਾਂ ਦੀ ਰਹਿਮਤ ਨਾਲ ਹੀ ਜੀ ਰਹੇ ਆ ਤੇ ਰਹਿਮਤ ਨਾਲ ਹੀ ਖਾ ਰਹੇ ਆ।
ਇਹ ਵੀ ਇੱਕ ਕਿਸਮ ਦੀ ਇੱਕ ਫਕੀਰੀ ਆ।
ਹਾਂਜੀ, ਹਾਂਜੀ।
ਇਹ ਵੀ ਆਪਣੇ ਆਪ ਦੇ ਵਿੱਚ ਇੱਕ ਤਪ ਆ।
ਜੀ।
ਅੱਜ ਦੇ ਦੌਰ ਦੇ ਵਿੱਚ ਤਾਂ ਲੋਕ ਸਿਵਾ ਨਹੀਂ ਠੰਡਾ ਹੋਣ ਦਿੰਦੇ।
ਹਾਂਜੀ, ਹਾਂਜੀ।
ਫੱਟ ਕਹਿੰਦੇ ਕਿ ਮੁੜ ਕੇ ਫਿਰ ਵਿਆਹ ਕਰਾ ਲਈਏ।
ਨਹੀਂ, ਨਹੀਂ, ਨਹੀਂ।
ਪਰ
ਮਾਲਕ ਨੇ ਬਹੁਤ ਹਿੰਮਤ ਬਖਸ਼ੀ ਹੈ।
ਸਬਰ ਬਖਸ਼ਿਆ, ਸਬਰ ਬਖਸ਼। ਇਹ ਸਬਰ ਜਿਹੜਾ ਹੁੰਦਾ ਹੈ, ਇਹ ਸਬਰ ਹੀ ਇਨਸਾਨ ਨੂੰ ਅੱਗੇ ਲੈ ਕੇ ਜਾਂਦਾ ਹੈ।
ਜੀ, ਜੀ।
ਹੁਣ ਅੱਜ ਵੀਡੀਓ ਵਾਇਰਲ ਹੋ ਗਈ, ਫੋਨ ਆ ਰਹੇ ਬਹੁਤ ਜ਼ਿਆਦਾ।
ਜੀ।
ਕਦੇ ਕਿਤਿਓਂ, ਕਦੇ ਕਿਤਿਓਂ, ਕਦੇ ਕਿਤਿਓਂ।
ਪੂਰਾ ਹੀ, ਹਾਂਜੀ।
ਲੋਕ ਇਹ ਵੀ ਪੁੱਛਦੇ ਹੋਣਗੇ ਵੀ ਪ੍ਰੋਗਰਾਮ ਕਰਦੇ ਹੋ?
ਹਾਂਜੀ।
ਤੁਸੀਂ ਕੀ ਕਹਿੰਦੇ ਹੋ ਮੂਹਰਿਓਂ?
ਹਾਂ, ਮੈਂ ਕਰਦਾ।
ਪੈਸੇ ਪੂਸੇ ਦੱਸਦੇ ਹੁੰਦੇ ਵੀ ਹਾਂ ਵੀ ਮੈਂ ਪੈਸੇ ਵੀ ਲੈਨਾ ਭਾਈ?
ਤੇ ਜਿੰਨੀ ਦੂਰ ਜਾਣਾ, ਓਨੇ ਪੈਸੇ ਦੱਸ ਦਿੰਦੇ।
ਹਾਂ, ਕਿਉਂਕਿ ਕਾਰਨ ਪਤਾ ਕੀ ਹੈ? ਇੱਥੇ ਸਾਡੇ ਇੱਥੇ ਇਹ ਚੱਲ ਕੀ ਪਿਆ ਸਿਸਟਮ?
ਹਾਂਜੀ, ਹਾਂਜੀ।
ਜਿਨ੍ਹਾਂ ਦੇ ਕੋਲ ਕੋਈ ਸੁਰਤਾਲ ਹੈ ਨਹੀਂ, ਇੱਥੇ ਲੋਕ ਭੇਡਾਂ ਦੇ ਮਗਰ ਲੱਗਣ ਵਾਲੇ ਆ।
ਹਾਂਜੀ, ਹਾਂਜੀ।
ਜਿਨ੍ਹਾਂ ਦੇ ਕੋਲ ਕੋਈ ਸੁਰਤਾਲ ਹੈ ਨਹੀਂ, ਜਿਨ੍ਹਾਂ ਨੂੰ ਕੋਈ ਸੰਗੀਤ ਦੀ ਸਮਝ ਹੈ ਨਹੀਂ, ਉਹਨਾਂ ਦੇ ਮਗਰ ਤਾਂ ਝੋਲੇ ਭਰ ਕੇ ਨੋਟਾਂ ਦੇ ਤੁਰੇ ਫਿਰਦੇ ਆ।
ਬਿਲਕੁਲ ਜੀ। ਹਾਂਜੀ, ਹਾਂਜੀ।
ਜਿਹਦੇ ਕੋਲ ਸੁਰ ਹੈਗਾ, ਸਮਝ ਹੈਗੀ ਹੈ, ਉਹਦੇ ਵਾਸਤੇ ਆਪਣੇ ਦਰਵਾਜ਼ੇ ਬੰਦ ਕਰ ਲੈਂਦੇ ਆ।
ਤੁਹਾਨੂੰ ਲੱਗਦਾ ਕਿ ਇਹ ਦੁਨੀਆ ਦੇ ਵਿੱਚ ਜਿਹੜਾ ਇਹ ਮੋੜ ਆਇਆ, ਇਹ ਸੰਗੀਤ ਲਈ ਘਾਤਕ ਆ?
ਹਾਂਜੀ ਹਾਂਜੀ, ਹੈ।
ਮਾਰ ਦੂਗਾ ਗਾਉਣ ਵਾਲਿਆਂ ਨੂੰ?
ਹੈ, ਪਰ ਇੱਕ ਬਾਤ ਹੈ, ਜਿਹੜੇ ਸੁਰੀਲੇ, ਜਿਹੜੇ ਸੁਰ ਨੂੰ ਸਮਝਦੇ, ਉਹ ਸਮਝਦੇ ਆ। ਫਿਰ ਉਹ ਜਿਹੜੇ ਜਿਨ੍ਹਾਂ ਨੇ ਜਿਹੜੇ ਝੋਲੇ ਲਈ ਫਿਰ ਜਿਨ੍ਹਾਂ ਦੇ ਪਿੱਛੇ, ਉਹ ਉਹਨਾਂ ਨੂੰ ਨਹੀਂ ਬੁਲਾਉਂਦੇ, ਇਹ ਵੀ ਦੇਖਿਆ। ਉਹਨਾਂ ਨੂੰ ਪਸੰਦ ਹੀ ਨਹੀਂ ਕਰਦੇ। ਉਹ ਕਹਿੰਦੇ ਕਿਆ ਯਾਰ ਇਹ ਗਾਇਕੀ ਹੈ, ਗਾਇਕੀ ਜਿਹੜੀ ਮਿਹਨਤ ਕਰਕੇ ਸਿੱਖੀ ਹੋਈ, ਤਾਂ ਸਰਗਮ ਹੈ ਜਾਂ ਉਸਤਾਦ ਨੇ ਕੋਈ ਪਲਟਾ ਕੋਈ ਰਾਗ ਸਿਖਾਇਆ, ਉਹਦੀ ਮਿਹਨਤ ਕੀਤੀ, ਉਹ ਸਾਹਮਣੇ ਆਉਂਦੀ, ਉਹ ਜਾਗਦੀ ਜੋਤ ਹੁੰਦੀ ਸਰਸਵਤੀ ਮਾਂ ਦੀ।
ਬਿਲਕੁਲ।
ਹੈ ਨਾ ਜੀ? ਤੇ ਬਾਕੀ ਪੈਸੇ ਵਾਲੀ ਕਾਹਦੀ ਗੱਲ ਹੋਈ? ਪੈਸਾ ਤਾਂ ਪੈਸਾ ਹੀ, ਪੈਸਾ ਤਾਂ ਆਮ ਦੁਨੀਆ ਕੋਲ ਹੀ ਹੈ। ਹੈ ਨਾ ਜੀ? ਪਰ ਉਹ ਜਿਹੜੀ ਚੀਜ਼ ਆ ਉਹ ਕਿਸੇ ਕਿਸੇ ਨੂੰ ਮਿਲਦੀ।
ਉਹ ਕਿਸੇ ਕਿਸੇ ਨੂੰ ਮਿਲਣੀ ਹੈ।
ਹਾਂਜੀ।
ਪੈਸਾ ਹਰ ਇੱਕ ਨੂੰ ਮਿਲ ਸਕਦਾ, ਪਰ ਇਹ ਜਿਹੜਾ ਸੁਰ ਗਿਆਨ ਆ, ਇਹ ਕਿਸੇ ਕਿਸੇ ਨੂੰ ਹੀ ਹੋ ਸਕਦਾ।
ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਦੁਨੀਆ ਤੋਂ ਕੋਈ ਗਿਲਾ ਸ਼ਿਕਵਾ ਹੈਗਾ?
ਨਾ, ਆਪਾਂ ਨੂੰ ਕੋਈ ਗਿਲਾ ਸ਼ਿਕਵਾ ਨਹੀਂ। ਅਸੀਂ ਇਹ ਕਹਿੰਦੇ ਵੀ ਦੇਖੋ, ਕੋਈ ਵੀ ਸੁਣੇ ਕਿਸੇ ਨੂੰ ਵਿਆਹ ਸ਼ਾਦੀ 'ਚ ਜਾਂ ਪੀਰਾਂ ਫਕੀਰਾਂ ਦੇ ਵੀ ਸਮਝ ਲਓ, ਕਿਤੇ ਵੀ ਸਮਝ ਲਓ ਤੁਸੀਂ ਕਿ ਕੋਈ ਵੀ ਅੱਛਾ ਆਰਟਿਸਟ ਆਉਂਦਾ, ਉਹਨੂੰ ਸੁਣੋ, ਉਹਦੀ ਮਿਹਨਤ ਜਿਹੜੀ ਉਹਦਾ ਦੇਖਣਾ ਚਾਹੀਦਾ ਵੀ ਇਹਨੇ ਕੀ ਮਿਹਨਤ ਕੀਤੀ ਹੈ। ਹੈ ਨਾ ਜੀ? ਹੁਣ ਐਸੇ ਕਲੇਰ ਕੰਠ ਜੀ ਭਾਜੀ ਕਿੰਨਾ ਅੱਛਾ ਗਾਉਂਦੇ ਨੇ, ਸਰਦੂਲ ਭਾਜੀ ਕਿੰਨਾ ਅੱਛਾ ਗਾਉਂਦੇ ਸੀਗੇ, ਇਹ ਫਿਰੋਜ਼ ਖਾਨ ਜੀ ਕਿੰਨਾ ਅੱਛਾ ਗਾਉਂਦੇ ਨੇ। ਸਾਰੇ ਭੈਣ ਭਰਾ ਸਾਰੇ ਵਧੀਆ ਗਾਉਂਦੇ, ਫਿਰ ਮਜ਼ਾ ਆਉਂਦਾ ਸੁਣਨ ਦਾ। ਇਹ ਮਿਹਨਤ ਦੀ ਗੱਲ ਹੈ। ਉਹ ਜਿੱਥੇ ਹੁਣ ਸਾਨੂੰ ਸਮਝ ਨਹੀਂ ਆ ਰਹੀ ਇਹ ਕੀ ਕਹਿ ਰਿਹਾ ਹੈ। ਹੈ ਨਾ ਜੀ?
ਬਿਲਕੁਲ ਬਿਲਕੁਲ।
ਨਾ ਕੋਈ ਸੁਰ ਦਾ ਪਤਾ ਲੱਗਦਾ, ਨਾ ਕੋਈ ਗੱਲ ਨਾ ਬਾਤ, ਉੱਥੇ ਫਿਰ ਰੂਹ ਟਿਕਦੀ ਨਹੀਂ। ਆਹ ਦੇਖ।
ਅੱਛਾ, ਇਦਾਂ ਵੀ ਹੋਇਆ ਕਿ ਬਹੁਤ ਸਾਰੇ ਕਲਾਕਾਰਾਂ ਦੇ ਵਿੱਚ ਮਹਿਫਲ ਲੱਗੀ ਹੋਈ ਆ, ਬੈਠੇ ਹੋਏ ਆ ਤੁਸੀਂ ਘਰੋਂ ਤਾਂ ਇਹ ਸੋਚ ਕੇ ਗਏ ਕਿ ਮੈਂ ਫਲਾਣੇ ਨੂੰ ਕੁਝ ਸੁਣਾਉਣਾ ਆ, ਪਰ ਮੌਕਾ ਹੀ ਨਹੀਂ ਮਿਲਿਆ, ਦਿਲ ਦੇ ਉੱਪਰ ਫਿਰ ਸੱਟ ਵੱਜੀ।
ਹਾਂਜੀ ਹਾਂਜੀ, ਹਾਂਜੀ, ਜੀ, ਹਾਂਜੀ ਹਾਂਜੀ, ਹੂੰ ਹੂੰ
ਫਿਰ ਕਦੇ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਵੀ ਹਾਲਾਤ ਬਣੇ?
ਕਦੇ ਹਾਂ, ਕੋਈ ਸਮਾਂ ਐਸਾ ਸੀਗਾ ਜਿੱਦਾਂ ਮੇਲੇ ਦਾ ਕੋਈ ਪ੍ਰੋਗਰਾਮ ਹੈ, ਹੁਣ ਮੇਲੇ ਵਿੱਚ ਜਿੱਦਾਂ ਉਹ ਸਟੇਜ ਸੈਕਟਰੀ ਜਿਹੜੇ ਹੁੰਦੇ ਉਹ ਉਹਨਾਂ ਦੇ ਹੱਥ 'ਚ ਹੁੰਦੀ ਨਾ ਗੱਲਬਾਤ ਕਿ ਫਲਾਣੇ ਟਾਈਮ ਨੂੰ ਫਲਾਨਾ ਗਾਏਗਾ ਜੀ, ਉਸ ਤੋਂ ਬਾਅਦ ਉਹ, ਫਿਰ ਉਹ, ਫਿਰ ਉਹ। ਕਈ ਵਾਰੀ ਇੱਦਾਂ ਹੋ ਜਾਂਦਾ ਸੀ, ਉਹ ਸਾਰੀ ਰਾਤ ਫਿਰ ਨਿਕਲ ਜਾਂਦੀ ਸੀ ਤੇ ਆਪ ਉੱਦਾਂ ਹੀ ਰਹਿਣਾ ਵਿੱਚੋਂ। ਮੈਂ ਇਕੱਲਾ ਨਹੀਂ, ਕਈ ਹੋਰ ਵੀ ਨਾਲ ਕਿ ਸਾਨੂੰ ਟਾਈਮ ਨਹੀਂ। ਮੈਂ ਕਦੇ ਸੋਚਿਆ ਨਹੀਂ ਟਾਈਮ ਮਿਲਿਆ ਜਾਂ ਨਹੀਂ ਮਿਲਿਆ, ਚਲੋ ਮਾਲਕ ਦੀ ਮਰਜ਼ੀ, ਕੋਈ ਬਾਤ ਨਹੀਂ। ਫਿਰ ਉਹੀ ਸਟੇਜ ਦੇ ਉੱਤੇ ਜੇ ਅੱਜ ਨਹੀਂ ਟਾਈਮ ਮਿਲਿਆ, ਜੇ ਰਾਤ ਨਹੀਂ ਮਿਲਿਆ, ਦੂਜੀ ਰਾਤ ਮਿਲ ਜਾਂਦਾ, ਫਿਰ ਇੱਦਾਂ ਹੋ ਜਾਂਦਾ।
ਫਿਰ ਕਾਪੇ ਪੂਰੇ ਹੋ ਜਾਂਦੇ ਸੀ।
ਹਾਂਜੀ ਹਾਂਜੀ। ਫਿਰ ਲੋਕ ਜਿਹੜੇ ਸੁਣਵਈਏ ਬੰਦੇ ਲੋਕ ਸੀਗੇ, ਉਹ ਲੋਕ ਸੁਣਨ ਵਾਲੇ ਜਿਹੜੇ ਆਉਂਦੇ ਸੀਗੇ, ਉਹ ਫਿਰ ਕਹਿੰਦੇ ਵੀ ਸਾਡੀ ਹੁਣ ਰੂਹ ਪੂਰੀ।
ਅੱਛਾ, ਰੂਹ ਤੇ ਪੂਰੀ ਉਹਨਾਂ ਦੀ ਤੁਸੀਂ ਕਰ ਦਿੱਤੀ ਸੁਰਾਂ ਦੇ ਨਾਲ।
ਹਾਂਜੀ।
ਜੇਕਰ ਆਪਾਂ ਗੱਲ ਕਰੀਏ, ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਉਤਰਾਅ ਚੜ੍ਹਾਅ ਹੁੰਦੇ ਆ।
ਬਹੁਤ ਜੀ ਬਹੁਤ।
ਫਾਕੇ ਵੀ ਕੱਟੇ ਆ?
ਬੜਾ ਕੁਛ ਜੀ, ਬੜਾ ਕੁਛ ਦੇਖਣਾ ਪੈਂਦਾ ਜੀ। ਬਹੁਤ। ਅੱਜ ਮੈਂ ਕਈ ਦੋਸਤ ਮੇਰੇ ਐਸੇ, ਮੈਂ ਸ਼ੋਅ ਨਹੀਂ ਕਰ ਸਕਦਾ।
ਅੱਛਾ।
ਜਿਨ੍ਹਾਂ ਨੇ ਕਿ ਮੇਰੇ ਨਾਲ ਬੈਠ ਕੇ ਮਿਰਚ ਰਗੜ ਕੇ ਹਰੀ ਕੂੰਡੇ ਦੇ ਵਿੱਚ ਤੇ ਰੋਟੀ ਤੇ ਰੱਖ ਕੇ ਖਾਧੀ, ਅੱਜ ਉਹ ਅਰਬਪਤੀ ਬੰਦੇ।
ਅੱਛਾ।
ਹਾਂਜੀ, ਕਿਉਂਕਿ ਆਪ ਹੁਣ ਮੈਂ ਉਹਨਾਂ ਦਾ ਨਾਮ ਵੀ ਨਹੀਂ ਦੱਸਦਾ, ਇੱਦਾਂ ਮੈਨੂੰ ਵੀ ਸ਼ਰਮ ਆਉਂਦੀ ਹੈ ਜਾਂ ਕੁਛ ਵੀ ਜਾਓ ਮੈਨੂੰ ਕਹਿਣਗੇ ਕਿ ਯਾਰ ਭਾਜੀ ਇਹ ਤੁਸੀਂ ਕਿਹੜੀ ਗੱਲ ਕੀਤੀ ਹੈ ਨਾ। ਸੋ ਇਹ ਗੱਲ ਉਹ ਖੈਰ ਉਹਨਾਂ ਨੂੰ ਖੁਦ ਹੀ ਸਮਝ ਆ ਗਈ ਹੋਊਗੀ ਇਸ ਗੱਲ ਦੀ। ਇਸ ਟਾਈਮ ਆਪਾਂ ਬੈਠੇ ਹਾਂ ਵੀ ਹਾਂ ਜ਼ਿੰਦਗੀ 'ਚ ਹੋਇਆ ਸੀ ਜਾਂ ਨਹੀਂ ਹੋਇਆ ਸੀ, ਉਹਨਾਂ ਨੂੰ ਪਤਾ ਕਿ ਹੋਇਆ ਸੀ।
ਇਸ ਵੇਲੇ ਅਰਬਾਂ ਪਤੀ ਆ?
ਹਾਂ।
ਗੱਲਬਾਤ ਕਦੇ ਨਹੀਂ ਹੋਈ ਉਹਨਾਂ ਦੇ ਨਾਲ?
ਬਹੁਤ ਵਾਰੀ ਹੁੰਦੀ ਗੱਲਬਾਤ।
ਅੱਛਾ।
ਹਾਂਜੀ ਹਾਂਜੀ। ਇੱਕ ਮੇਰੇ ਦੋਸਤ ਹੈ ਰਾਜੂ ਬੱਗਾ ਜੀ, ਉਹ ਰਹਿੰਦੇ ਅਮਰੀਕਾ ਹਿਮਾਚਲ ਤੋਂ, ਉਹਨਾਂ ਨੇ ਮੇਰੇ ਨਾਲ 30 ਸਾਲ ਤਬਲਾ ਵਜਾਇਆ।
ਅੱਛਾ।
ਜੁਗਲਬੰਦੀ ਬੜੀ ਅੱਛੀ ਕਰਦੇ ਸੀ। ਉਹ ਹੁਣ ਪੱਕੇ ਉੱਥੇ ਐਡਜਸਟਮੈਂਟ ਹੋ ਗਿਆ, ਹੁਣ ਆਏ ਹੋਏ ਨੇ, ਜਦੋਂ ਆਉਂਦੇ ਨੇ ਦੋ ਤਿੰਨ ਮਹਿਫਲਾਂ ਕਰਾ ਕੇ ਮੇਰੀਆਂ ਫੇਰ ਜਾਂਦੇ ਆ।
ਅੱਛਾ।
ਹਾਂਜੀ।
ਪ੍ਰੋਗਰਾਮ ਕਰਾਉਂਦੇ ਆ ਤੁਹਾਡੇ?
ਹਾਂਜੀ।
ਜੀ, ਇਹ ਵੀ ਚੰਗੀ ਗੱਲ ਆ।
ਡਿਸਟ੍ਰਿਕਟ ਹਮੀਰਪੁਰ।
ਅੱਛਾ।
ਹਾਂਜੀ ਹਾਂਜੀ।
ਨਹੀਂ, ਬੜੀ ਚੰਗੀ ਗੱਲ ਆ। ਦੇਖੋ, ਹੁਣ ਇਸ ਵੇਲੇ ਤੁਹਾਡੀ ਇਹ ਵੀਡੀਓ ਵਾਇਰਲ ਹੋਈ
ਜੀ,
ਇਹਦੇ ਵਿੱਚ ਲੋਕਾਂ ਨੇ ਤੁਹਾਨੂੰ ਫੋਨ ਕਰਨਾ, ਸੱਦਣਾ, ਲੱਭਣਾ, ਵੱਖਰੇ ਵੱਖਰੇ ਟੀਵੀ ਚੈਨਲ ਤੇ ਇੰਟਰਵਿਊ ਹੋਣੀ ਹੈ ਸਾਡੇ ਇੱਥੇ ਤੁਹਾਡੀ ਇਹ ਪਹਿਲੀ ਇੰਟਰਵਿਊ ਆ ਬਹੁਤ ਸਾਰੇ ਲੋਕ ਆਉਣਗੇ, ਤੁਹਾਨੂੰ ਅੱਗੇ ਲੈ ਕੇ ਆਉਣਗੇ।
ਹਾਂਜੀ, ਜੀ, ਬਿਲਕੁਲ, ਜੀ। ਜੀ ਜੀ। ਬਿਲਕੁਲ ਜੀ।
ਇੱਥੇ ਇਸ ਪਲੇਟਫਾਰਮ ਤੋਂ ਉਹ ਲੋਕ ਜਿਹੜੇ ਤੁਹਾਨੂੰ ਫੋਨ ਕਰਦੇ ਆ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦੇ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜੀ, ਜੀ, ਮੈਂ ਬਸ ਤੁਹਾਨੂੰ ਦੱਸ ਰਿਹਾ ਜੀ, ਮੈਂ 3 ਦਿਨ ਹੋ ਗਿਆ ਜੀ ਮੈਨੂੰ।
ਹੂੰ।
ਮੈਨੂੰ ਰਾਤ ਨੂੰ ਵੀ ਚੈਨ ਨਹੀਂ ਆਉਂਦਾ, ਦਿਨ ਵੀ ਚੈਨ ਨਹੀਂ ਆਉਂਦਾ। ਫੋਨ ਤੇ ਫੋਨ, ਕੋਈ ਕਿਤੇ ਬੋਲ, मैं अलवर से बोल रहा हूँ, मैं राजस्थान से बोल रहा हूँ, मैं यूके से बोल रहा हूँ, मैं लंदन से बोल रहा हूँ। ਬਹੁਤ ਲੋਕ ਮਤਲਬ ਬੜਾ ਪਿਆਰ ਕਰ ਰਹੇ ਨੇ। ਉਹ ਸੁਣ ਕੇ ਉਹ ਕਹਿ ਰਹੇ ਕਿ ਸਭ ਦੀ ਇਹੀ ਆਵਾਜ਼ ਆਈ ਹੈ ਮੂੰਹ ਦੇ ਵਿੱਚੋਂ। ਮੈਂ ਤਾਂ ਚਲੋ ਗਾਣਾ ਵਜਾਉਣਾ ਬਹੁਤ ਦੂਰ ਦੀ ਬਾਤ ਹੈ, ਤੇ ਮੈਂ ਤਾਂ ਇੰਨਾ ਕੁਛ ਨਹੀਂ, ਮੈਂ ਤਾਂ ਕੱਖ ਵੀ ਨਹੀਂ, ਬਸ ਇੱਕ ਮੇਰਾ ਸ਼ੌਕ ਹੀ ਸਮਝ ਲਓ। ਔਰ ਸਭ ਨੇ ਇਹੀ ਗੱਲ ਕਹੀ ਹੈ ਕਿ ਅਦਰਵਾਇਜ਼ ਆਪ ਸਾਹਮਣੇ ਨਾ ਹੋ ਚਿਹਰਾ, ਆਵਾਜ਼ ਖਾਨ ਸਾਹਿਬ gulam ali ਦਾ ਪਤਾ ਨਹੀਂ ਲੱਗ ਰਿਹਾ।
ਅੱਛਾ।
ਸਭ ਨੇ ਇਹੀ ਪਸੰਦ ਕੀਤਾ ਬਸ।
ਜੀ ਜੀ।
ਬਹੁਤ ਪਸੰਦ ਕੀਤਾ ਜੀ।
ਦੇਖੋ, ਇਹ ਸੱਚੀ ਮੁੱਚੀ ਜਿਹਨਾਂ ਕਲਾਕਾਰਾਂ ਨੇ ਕੁਝ ਸਿੱਖਿਆ ਹੁੰਦਾ, ਉਸਤਾਦਾਂ ਦੀਆਂ ਮਾਰਾਂ ਖਾਧੀਆਂ ਹੁੰਦੀਆਂ, ਉਹ ਫਿਰ ਸੁਰ ਦੇ ਪੱਕੇ ਹੁੰਦੇ ਆ ਕਰੜੇ ਹੁੰਦੇ ਆ, ਫਾਕੇ ਵੀ ਕੱਟਣੇ ਪੈਂਦੇ ਆ, ਉਨੀਂਦਰੇ ਵੀ ਸਹਿਣੇ ਪੈਂਦੇ ਆ।
ਜੀ, ਹੂੰ ਹੂੰ ਜੀ ਜੀ।
ਐਵੇਂ ਥੋੜ੍ਹਾ ਫਿਰ ਕਿਸੇ ਦਾ ਨਾਮ ਚੱਲਦਾ।
ਨਹੀਂ ਜੀ।
ਤੇ ਹੁਣ ਲਗਭਗ ਉਹ ਸਟੇਜ ਆ ਇਸ ਵੇਲੇ, ਭਾਵੇਂ ਪੈਸੇ ਪੱਖੋਂ ਅਸੀਂ ਬਹੁਤਿਆਂ ਨਾਲੋਂ ਪਛੜੇ ਵੀ ਹੋਵਾਂਗੇ, ਬਹੁਤਿਆਂ ਨਾਲੋਂ ਸੁਰ ਦੇ ਬਾਬਤ ਅਸੀਂ ਅੱਗੇ ਵੀ ਹੋਵਾਂਗੇ।
ਜੀ। ਜੀ, ਹੂੰ ਹੂੰ
ਹੁਣ ਉਹ ਇਸ ਵੇਲੇ ਸਮਾਂ ਕਿ ਜਿੱਥੇ ਤੁਹਾਡੀ ਗੱਡੀ ਸਟਾਰਟ ਹੋ ਗਈ ਹੈ, ਸੈਲਫ ਵੱਜ ਗਈ ਹੈ, ਇੰਜਣ ਗਰਮ ਆ,
ਜੀ ਜੀ, ਹਾਂਜੀ ਹਾਂਜੀ, ਹੂੰ ਹੂੰ
ਪਰ ਉਮਰ ਦਾ ਸਟੇਸ਼ਨ ਜਿਹੜਾ ਆ, ਉਹ ਜਿਹੜਾ ਆ ਉਹ ਲੱਗਦਾ ਕਿ ਅੱਧ ਵਿਚਾਲੇ ਜੇ ਖੜਾ ਹੈ।
ਹੂੰ ਹੂੰ ਹੂੰ
ਇੱਥੋਂ ਸਪੀਡ ਫੜ ਹੋ ਜੂਗੀ?
ਹਾਂਜੀ।
ਫੜੂਗੇ?
ਬਿਲਕੁਲ।
ਕਰੂੰਗੇ ਕੰਮ?
ਕਿਉਂ ਨਹੀਂ,
ਉਸੇ ਸਪੀਡ ਦੇ ਨਾਲ, ਉਸੇ ਗਤੀ ਦੇ ਨਾਲ ਜਿਹੜਾ 25 ਸਾਲ ਪਹਿਲਾਂ ਕਰਦੇ ਹੁੰਦੇ ਸੀ।
ਬਿਲਕੁਲ ਬਿਲਕੁਲ। ਪਹਿਲਾਂ ਹਾਂਜੀ, ਉਸ ਤੋਂ ਵੀ ਲੋਕ ਅੱਜ ਵੀ ਇਹ ਕਹਿੰਦੇ ਵੀ ਉਸ ਤੋਂ ਵੀ ਪਹਿਲਾਂ, ਉਸ ਤੋਂ ਵੀ ਵਧੀਆ ਹੁਣ ਕਰ ਰਹੇ ਨੇ।
ਅੱਛਾ।
<laughs> ਹਾਂਜੀ, ਹਾਂਜੀ।
ਜੀ, ਦੇਖੋ, ਇਹ ਹੋਣਾ ਵੀ ਚਾਹੀਦਾ ਜ਼ਿੰਦਗੀ ਦੇ ਵਿੱਚ। ਜੇਕਰ ਤੁਸੀਂ ਜ਼ਿੰਦਗੀ ਦੇ ਕਿਸੇ ਵੀ ਪੜਾਅ ਦੇ ਉੱਪਰ, ਕਿਸੇ ਵੀ ਤੁਹਾਨੂੰ ਸਮੇਂ ਦੇ ਵਿੱਚ ਜੇਕਰ ਮੌਕਾ ਮਿਲਦਾ ਹੈ, ਤਾਂ ਉਸ ਨੂੰ ਹੱਥ ਦੇ ਵਿੱਚ ਚੰਗੀ ਤਰ੍ਹਾਂ ਘੁੱਟ ਕੇ ਅੱਗੇ ਵਧਣਾ ਚਾਹੀਦਾ ਹੈ।
ਜੀ।
ਇਹੀ ਜ਼ਿੰਦਗੀ ਹੈ, ਜ਼ਿੰਦਗੀ ਜ਼ਿੰਦਾ ਦਿਲੀ ਦਾ ਨਾਮ ਹੈ। ਸੋਚ ਕੇ ਦੱਸਿਓ, ਜ਼ਿੰਦਗੀ ਦੇ ਵਿੱਚ ਕਦੇ ਰੋਣਾ ਆਇਆ?
ਦੇਖੋ ਜੀ, ਜੋ ਬੰਦਾ ਰੋ ਨਹੀਂ ਸਕਦਾ, ਉਹ ਗਾ ਵੀ ਨਹੀਂ ਸਕਦਾ।
ਅੱਛਾ।
ਹਾਂਜੀ।
ਰੋਣਾ, ਰੋਣਾ, ਰੋਣਾ।
ਬੜੇ gulam ali Khan ਸਾਹਿਬ ਸੀ ਜਿਹੜੇ, ਉਸਤਾਦ gulam ali Khan ਸਾਹਿਬ ਦੇ ਉਸਤਾਦ ਜੀ, ਉਹਨਾਂ ਦੇ ਕੋਲ ਕੋਈ ਸ਼ਖਸ ਐਸਾ ਆਇਆ ਸੀਗਾ ਕਿ ਕਹਿੰਦਾ ਜੀ, ਮੈਂ ਗਾਣਾ ਸਿੱਖਣਾ ਚਾਹੁੰਦਾ।
ਅੱਛਾ।
ਉਹ ਕਹਿੰਦੇ, ਦੱਸੋ ਗਾਣਾ। ਉਹ ਕਹਿੰਦੇ, ਗਾਣਾ ਸਿੱਖਣਾ? ਕਿ ਹਾਂ। ਕਹਿੰਦੇ, ਜ਼ਿੰਦਗੀ 'ਚ ਕਦੇ ਤੂੰ ਰੋਇਆ?
ਅੱਛਾ।
ਉਹ ਕਹਿੰਦਾ, ਨਹੀਂ ਜੀ। ਕਹਿੰਦਾ, ਫਿਰ ਸਿੱਖ ਹੀ ਨਹੀਂ ਸਕਦਾ।
ਵਾਹ।
ਇਹੀ ਹੈ ਜਿਹੜਾ ਗਮ ਹੈ ਨਾ, ਇਹੀ ਇੱਕ ਗਾਣਾ ਹੈ ਬਹੁਤ। ਇਹਦੇ ਨਾਲ ਹੀ ਸਭ ਕੁਝ ਆਉਂਦਾ ਜੀ। ਜਿਹੜਾ ਰੋਣਾ, ਕਿਸੇ ਨੂੰ ਯਾਦ ਕਰ ਲਿਆ, ਜਾਂ ਕੋਈ ਐਸਾ ਰਾਗ ਚੱਲ ਰਿਹਾ, ਦਿਲ ਨੂੰ ਛੂਹ ਗਿਆ, ਜਾਂ ਕੋਈ ਐਸਾ ਅਲਫਾਜ਼ ਹੈ, ਉਹ ਦਿਲ ਨੂੰ ਸੱਟ ਮਾਰ ਗਿਆ। ਬਸ ਇਹੀ ਹੈ।
ਕਿਆ ਬਾਤ।
ਜਿਹਦੇ ਪਾਸ ਇਹ ਉਹੀ ਗਾ ਸਕਦਾ ਥੋੜ੍ਹਾ ਬਹੁਤ।
ਕੁਛ ਸੁਣਾਓਗੇ ਸਾਨੂੰ? ਕੋਈ ਚੁਪਕੇ ਚੁਪਕੇ ਹੋ ਜਾਵੇ ਕੋਈ।
ਚੁਪਕੇ। ਉਹ ਖਾਨ ਸਾਹਿਬ ਨੇ, ਚਲੋ ਮੈਂ ਹੁਣ ਉੱਦਾਂ ਤਾਂ ਨਹੀਂ ਗਾ ਸਕਦਾ।
ਜੀ, ਜੀ, ਜੀ।
चुपके चुपके रात दिन आंसू बहाना याद है।
ਵਾਹ।
हमको अब तक आशिकी का वो ज़माना याद है।
ਵਾਹ।
चुपके चुपके रात दिन आंसू बहाना याद है।
ਬਹੁਤ ਖੂਬ, ਬਹੁਤ ਖੂਬ, ਬਹੁਤ ਖੂਬ। ਦੇਖੋ, ਉਸ ਨਗਰੀ ਤੋਂ ਤੁਸੀਂ ਆਉਂਦੇ ਹੋ।
ਹਾਂਜੀ, ਹਾਂਜੀ।
ਬਾਬਾ ਫਰੀਦ ਜੀ ਦੀ ਮੁਕੱਦਸ ਨਗਰੀ।
ਹਾਂਜੀ, ਹਾਂਜੀ।
ਔਰ ਉਹ ਸ਼ਹਿਰ ਕਿ ਜਿੱਥੇ ਫਾਟਕ ਜਿਹੜਾ
ਹਾਂਜੀ। ਹਾਂ, ਬੰਦ ਪਿਆ ਦਰਵਾਜ਼ਾ, ਜਿਵੇਂ ਫਾਟਕ
ਫਾਟਕ ਕੋਟਕਪੂਰੇ ਦਾ ਹੈ। ਪਰ ਤੁਹਾਡੀ ਕਿਸਮਤ ਦਾ ਫਾਟਕ ਤੁਹਾਨੂੰ ਲੱਗਦਾ ਕਿ ਹੁਣ ਖੁੱਲ੍ਹਦਾ ਜਾ ਰਿਹਾ?
ਦੇਖੋ ਜੀ, ਉਹ ਤਾਂ, ਹਾਂਜੀ, ਹਾਂਜੀ, ਉਹ ਫਾਟਕ ਤਾਂ ਚਲੋ ਜੀ ਰੇਲਵੇ ਸਟੇਸ਼ਨ ਦਾ ਸੀਗਾ, ਇਹ ਫਾਟਕ ਤਾਂ ਕੁਛ ਹੋਰ ਸੀ। ਉਹ ਫਾਟਕ ਅਜੇ ਤੱਕ ਵੀ ਸਰ ਜੀ ਬੰਦ ਪਿਆ। ਹਾਂ। ਔਰ ਉਹਦੇ ਉੱਤੋਂ ਦੀ ਪੁਲ ਬਣ ਗਿਆ, ਹਾਂ, ਮੁਕਤਸਰ ਰੋਡ ਨੂੰ। ਹਾਂ। ਉਹ ਬੰਦ ਦਾ ਬੰਦ ਹੀ ਹੈ।
ਤੁਹਾਡੇ ਵੀ ਬਣ ਗਿਆ ਫਲਾਈਓਵਰ ਹੁਣ ਤਾਂ, ਹੁਣ ਤਾਂ ਸਿੱਧਾ ਤੁਸੀਂ ਵੀ ਜਾ ਰਹੇ ਹੋ।
ਹਾਂਜੀ, ਹਾਂਜੀ, ਹੁਣ ਤਾਂ ਕੋਈ ਗੱਲ ਹੀ ਨਹੀਂ ਜੀ। ਹਾਂ। ਹੁਣ ਤਾਂ ਕੁਛ ਵੀ ਲੰਘ ਜਾਏ ਉੱਥੋਂ ਦੀ, ਕਿਆ ਬਾਤ। ਮੁਕਤਸਰ ਜਾਓ, ਗੰਗਾ ਨਗਰ, ਰਾਜਸਥਾਨ, ਕਿਤੇ ਵੀ ਜਾ ਸਕਦਾ।
ਨਹੀਂ, ਹੁਣ ਤੁਹਾਡੀ ਕਿਸਮਤ ਦਾ ਵੀ ਫਲਾਈਓਵਰ ਬਣ ਗਿਆ ਨਾ।
ਹਾਂਜੀ, ਹਾਂਜੀ, ਹਾਂਜੀ।
ਹੁਣ ਫਿਰ ਸਪੀਡ ਫੜ ਲਿਓ ਨਾ ਹੁਣ।
ਬਿਲਕੁਲ, ਬਿਲਕੁਲ ਜੀ। ਹਾਂ, ਇਹ ਤੁਹਾਡਾ ਆਸ਼ੀਰਵਾਦ ਚਾਹੀਦਾ ਭਰਾਵਾਂ ਦਾ।
ਆਸ਼ੀਰਵਾਦ ਪਰਮਾਤਮਾ ਦਾ।
ਉਹਨਾਂ ਭੈਣਾਂ ਭਰਾਵਾਂ ਦਾ ਆਸ਼ੀਰਵਾਦ ਜਿਹੜੇ ਦਰਸ਼ਕ ਸੁਣ ਰਹੇ ਨੇ। ਹਾਂ। ਹਾਂਜੀ, ਬਾਕੀ ਉਸ ਮਾਲਕ ਦੀ ਮਿਹਰ ਆ, ਅਲਮਸਤ ਬਾਪੂ ਲਾਲ ਬਾਦਸ਼ਾਹ ਜੀ, ਜੈ ਮਸਤਾਨੀ ਉਹਨਾਂ ਨੇ ਕਰਨੀ ਹੈ ਜੀ। ਉਹਨਾਂ ਨੇ ਸਾਨੂੰ ਅੱਗੇ ਲਿਆਉਣਾ। ਮਾਂ ਸਰਸਵਤੀ ਸਭ ਦਾ ਭਲਾ ਕਰੇ, ਕੰਠ ਤੇ ਦਇਆ ਕਰੇ, ਇਹੀ ਹੈ ਬਸ।
ਅੱਛਾ, ਗੁੱਸਾ ਵੀ ਆਉਂਦਾ ਹੁੰਦਾ ਤੁਹਾਨੂੰ?
ਗੁੱਸਾ ਜਦੋਂ ਪਹਿਲਾਂ ਸੀ ਉਦੋਂ ਅੱਲ੍ਹੜਪਣੇ ਚ ਆ ਜਾਂਦਾ ਸੀ, ਹੁਣ ਨਹੀਂ। ਹੁਣ ਤਾਂ ਕੋਈ ਦਬਕਾ ਮਾਰਦੇ ਤੇ ਚੁੱਪ ਕਰਕੇ ਕੁੰਗੜ ਕੇ ਬਹਿ ਜਾਈਦਾ ਵੀ ਯਾਰ ਕਿਉਂ ਹੁੰਦੀ, ਉਹ ਰੂਹ ਹੀ ਨਹੀਂ ਰਹਿ ਗਈ, ਆਤਮਾ ਹੀ ਨਹੀਂ ਰਹਿੰਦੀ ਨਾ ਜੀ।
ਹੂੰ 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 ਅੱਛਾ, gulam ali ਸਾਹਿਬ ਨਾਲ ਇੱਕੋ ਹੀ ਮੁਲਾਕਾਤ ਹੋਈ ਜਾਂ ਬਾਅਦ ਵਿੱਚ ਵੀ ਹੋਈ?
ਨਹੀਂ ਨਹੀਂ, ਪਹਿਲੀ ਮੁਲਾਕਾਤ ਮੇਰੀ ਬਠਿੰਡਾ 'ਚ ਹੋਈ ਸੀ ਉਹਨਾਂ ਨਾਲ। ਸਟੇਜ ਸੈਕਟਰੀ ਹੰਸ ਭਾਜੀ ਕਰ ਰਹੇ ਸੀ ਔਰ ਸਰਦੂਲ ਭਾਜੀ ਵੀ ਨਾਲ ਹੀ ਸੀਗੇ। ਤੇ ਅਸੀਂ ਮੇਰੇ ਉਸਤਾਦ ਰਾਮ ਕੁਮਾਰ ਸ਼ਰਮਾ ਜੀ, 5-500 ਦੀ ਟਿਕਟ ਲਈ, ਉੱਥੇ ਫਿਲਮ ਲੱਗੀ ਸੀ ਟਰੱਕ ਡਰਾਈਵਰ ਦੀ, ਗੁੱਗੂ ਗਿੱਲ ਦੀ। ਤੇ ਉਸ ਸਿਨੇਮੇ ਹਾਲ 'ਚ ਪ੍ਰੋਗਰਾਮ ਸੀਗਾ। ਅਸੀਂ ਚਲੇ ਗਏ, ਦੋ ਟਿਕਟਾਂ ਲੈ ਲਈਆਂ ਵੀ ਚਲੋ ਖਾਨ ਸਾਹਿਬ ਨੂੰ ਪਹਿਲੀ ਮੁਲਾਕਾਤ 'ਚ ਮਿਲਣਾ, ਇਹਨਾਂ ਨੂੰ ਇੰਨਾ ਚਿਰ ਗਾਉਂਦੇ ਰਹੇ, ਇਹੀ ਸਾਡੀ ਰੂਹ ਆ, ਅਸੀਂ ਇਹਨਾਂ ਨੂੰ ਅੱਜ ਮਿਲਣਾ ਹੀ ਮਿਲਣਾ। ਅਸੀਂ ਬਾਲਕੋਨੀ 'ਚ ਬੈਠ ਕੇ ਸਿਨੇਮੇ 'ਚ ਔਰ ਪ੍ਰੋਗਰਾਮ ਉਹਨਾਂ ਨੇ ਸ਼ੁਰੂ ਹੋਇਆ, ਉਹਨਾਂ ਨੇ ਹੀਰ ਸ਼ੁਰੂ ਕਰ ਲਈ, ਹੀਰ ਤੋਂ ਬਾਅਦ ਗਜ਼ਲ ਗੁਲ ਵਗੈਰਾ ਜੋ ਵੀ ਥਾ। ਉਸ ਤੋਂ ਬਾਅਦ ਅਸੀਂ ਨੀਚੇ ਆ ਗਏ, ਨੀਚੇ ਆ ਕੇ ਬਹਿ ਗਏ। ਫਿਰ ਮੇਰੇ ਮੂੰਹ ਉੱਚੀ ਦੇ ਮੈਂ ਖਾਨ ਸਾਹਿਬ, ਉਹ ਕਹਿੰਦੇ ਹਾਂਜੀ क्या है? ਮੈਂ ਕਿਹਾ ਹਮ ਤੇਰੇ ਸ਼ਹਿਰ ਮੇਂ, ਨਵੀਂ ਨਵੀਂ ਇਹ ਕੈਸਟ ਆਈ ਸੀ, ਹਮ ਤੇਰੇ ਸ਼ਹਿਰ ਮੇਂ ਆਏ ਮੁਸਾਫਿਰ ਕੀ ਤਰ੍ਹਾਂ। ਉਹ ਕਹਿੰਦੇ ਹਾਂ ਜ਼ਰੂਰ, ਕਿ ਮੈਨੂੰ ਮਿਊਜ਼ਿਕ ਦੇ ਬਾਰੇ ਮੈਂ ਯਾਦ ਨਹੀਂ ਰਹਿੰਦਾ ਫਲਾਣਾ, ਉਹ ਆਪਣੀ ਉਹਨਾਂ ਨੇ ਗੱਲ ਸੁਣਾਈ। ਫਿਰ ਉਹਨਾਂ ਨੇ ਜਦੋਂ ਇਹ ਸੁਣਾਇਆ ਤਾਂ ਬੜੀ ਦੁਨੀਆ ਖੁਸ਼ ਹੋਈ। ਉਸ ਤੋਂ ਬਾਅਦ ਜਦੋਂ ਇੰਟਰਵਲ ਮਿਲਿਆ, ਕੋਈ 15 ਕੁ ਮਿੰਟ ਦਾ ਟਾਈਮ ਮਿਲਿਆ, ਵੀ ਇੰਨੀ ਮਹਿੰਗੀ ਟਿਕਟ ਲੋਕਾਂ ਨੇ ਲਈ ਸੀ, ਸਾਰਿਆਂ ਨੂੰ ਚਾਹ ਪਾਣੀ। ਫਿਰ ਮੈਂ, ਮੇਰੇ ਉਸਤਾਦ ਰਾਮ ਕੁਮਾਰ ਜੀ ਸ਼ਰਮਾ, ਫਿਰ ਅਸੀਂ ਦੋਨੋਂ ਚਲੇ ਗਏ। ਮੈਂ ਕਿਹਾ ਜੀ ਇੰਨੀ ਪੁਲਿਸ ਹੈ ਔਰ ਇੰਨੀ ਜਨਤਾ, ਏਡੇ ਏਡੇ ਅਫਸਰ ਹੈ, ਆਪਾਂ ਲੰਘਣ ਦੇਣਗੇ? ਉਹ ਕਹਿੰਦੇ ਕਿਉਂ ਨਹੀਂ ਯਾਰ, ਤੂੰ ਆ ਤੁਸੀਂ, ਸਾਨੂੰ ਕਿਸੇ ਨੇ ਪੁੱਛਿਆ ਨਹੀਂ, ਕਿਉਂ ਰੂਹ ਨੂੰ ਰੂਹ ਮਿਲਣੀ ਸੀ। ਸਾਨੂੰ ਕਿਸੇ ਨੇ ਨਹੀਂ ਪੁੱਛਿਆ, ਸਟੇਜ ਤੇ ਸਿੱਧੇ ਚਲੇ ਗਏ। ਹੰਸ ਭਾਈ ਨਾਲ ਮੈਂ ਮਿਲਿਆ, ਮੈਂ ਭਾਜੀ ਸਾਡੀ ਹਾਈ ਹੈਲੋ ਹੋਈ। ਫਿਰ ਉਸ ਤੋਂ ਬਾਅਦ ਮੈਂ ਭਾਜੀ ਖਾਨ ਸਾਹਿਬ ਕਹਿੰਦੇ ਉਹ ਬੈਠੇ ਚਾਹ ਪੀ ਰਹੇ, ਖਾਨ ਸਾਹਿਬ ਨੂੰ ਮਿਲੇ, ਸਰਦੂਲ ਭਾਜੀ ਨੂੰ ਮਿਲੇ। ਫਿਰ ਤਾਂ ਬਸ ਉਹਨਾਂ ਨੇ ਆਪਣੇ ਨਾਲ ਹੀ ਬਿਠਾ ਲਿਆ ਉਹਨਾਂ ਨੇ। ਖਾਨ ਸਾਹਿਬ ਨੇ। ਉਹ ਕਹਿੰਦੇ ਇਹ ਕੌਣ? ਹੰਸ ਭਾਜੀ ਕਹਿੰਦੇ ਵੀ ਇਹ ਵੀ ਤੁਹਾਡੇ ਪ੍ਰਚਾਰ, ਮਤਲਬ ਕਿ ਤੁਹਾਨੂੰ ਗਾਉਣ ਵਾਲੇ ਆ ਤੇ ਬੜਾ ਵੀ ਇਹ ਅੱਛਾ ਗਾਉਂਦਾ ਹੈ ਲੜਕਾ ਕ੍ਰਿਸ਼ਨ ਵੀ, ਇਹ ਉਹ। ਉਹਨਾਂ ਨੇ ਫਿਰ ਆਪਣੇ ਨਾਲ ਬਿਠਾ ਲਿਆ। ਉਹ ਪਤਾ ਨਹੀਂ ਸਿਨੇਮੇ ਦੇ ਮਾਲਕ ਕਹਿੰਦੇ ਆਪ ਨੀਚੇ ਆ ਜਾਓ। ਖਾਨ ਸਾਹਿਬ ਕਹਿੰਦੇ ਨਹੀਂ ਨਹੀਂ, ਇਹ ਮੇਰੇ ਸਾਥ ਹੀ ਬੈਠੇ। ਪਹਿਲੀ ਮੁਲਾਕਾਤ, ਉੱਥੋਂ ਫਿਰ ਮੁਲਾਕਾਤ ਤੇ ਮੁਲਾਕਾਤ ਹੁੰਦੀ ਰਹੀ। ਹੰਸ ਭਾਈ ਦੇ ਘਰੇ ਬੈਠਣਾ, ਸਾਰੀ ਸਾਰੀ ਰਾਤ ਉਹਨਾਂ ਨਾਲ ਗਾਉਂਦੇ ਰਹਿਣਾ, ਵਜਾਉਂਦੇ ਰਹਿਣਾ, ਹੱਸਦੇ ਰਹਿਣਾ।
ਜੀ, ਇਹ ਮਹਿਫਲਾਂ ਇਸੇ ਤਰ੍ਹਾਂ ਹੀ ਜ਼ਿੰਦਾਬਾਦ ਰਹਿਣ ਔਰ ਸਾਡੇ ਵੱਲੋਂ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਆ ਤੁਹਾਡੇ ਵਾਸਤੇ ਕਿ ਪ੍ਰਮਾਤਮਾ ਤੁਹਾਨੂੰ ਜੋ ਇਸ ਵੇਲੇ ਤੁਹਾਡੀ ਕਿਸਮਤ ਦਾ ਜੋ ਤਾਲਾ ਖੁੱਲਿਆ, ਇੱਕ ਨਿੱਕੀ ਜਿਹੀ ਵੀਡੀਓ ਵਾਇਰਲ ਹੋ ਜਾਂਦੀ ਹੈ, ਉਸ ਤੋਂ ਬਾਅਦ krishan kumar ਨੂੰ ਲੋਕ ਲੱਭਣ ਲੱਗ ਪੈਂਦੇ ਨੇ, ਫੋਨ ਕਰਦੇ ਨੇ।
ਹਾਂਜੀ ਹਾਂਜੀ
ਔਰ ਹੁਣ ਅਸੀਂ ਇਹ ਵੀ ਆਸ ਕਰਦੇ ਹਾਂ ਕਿ ਇਸ ਉਮਰ ਦੇ ਵਿੱਚ ਜਦੋਂ ਬਹੁਤ ਜ਼ਿਆਦਾ ਲੋੜ ਹੁੰਦੀ ਆਪਣਿਆਂ ਦੀ ਵੀ, ਕੁਛ ਦੌਲਤ ਦੀ ਵੀ, ਅਸੀਂ ਚਾਹੁੰਦੇ ਹਾਂ ਕਿ ਤੁਹਾਡਾ ਜਿੱਥੇ ਗਾਇਕੀ ਦੇ ਵਿੱਚ ਅੱਗੇ ਤੁਸੀਂ ਲੋਕਾਂ ਦੇ ਆਮੋ, ਸੱਭਿਆਚਾਰਕ ਮੇਲਿਆਂ ਦਾ, ਖੂਬਸੂਰਤ ਮਹਿਫਲਾਂ ਦਾ ਤੁਸੀਂ ਸ਼ਿੰਗਾਰ ਬਣੋ।
ਹਾਂਜੀ ਹਾਂਜੀ
krishan kumar ਜੀ, ਤੁਹਾਡੇ ਆਉਣ ਵਾਲੇ ਸਮੇਂ ਦੇ ਵਾਸਤੇ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਨੇ। ਪਰਮਾਤਮਾ ਕਰੇ ਤੁਹਾਨੂੰ ਬਹੁਤ ਸਾਰੇ ਸੱਭਿਆਚਾਰਕ ਮੇਲਿਆਂ ਦੇ ਉੱਪਰ ਸਨਮਾਨ ਮਿਲੇ, ਮਾਣ ਮਿਲੇ ਔਰ ਖੂਬਸੂਰਤ ਮਹਿਫਲਾਂ ਦਾ ਤੁਸੀਂ ਸ਼ਿੰਗਾਰ ਬਣੋ। ਆਉਣ ਵਾਲਾ ਸਮਾਂ ਤੁਹਾਡੇ ਲਈ ਸੁਨਹਿਰੀ ਸਮਾਂ ਹੋਵੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਸਰ, ਜੈ ਮਸਤਾਂ ਦੀ।
ਔਰ ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਕਿ ਸਾਡੇ ਨਾਲ ਉਹ ਇਸ ਮਹਿਫਲ ਦੇ ਵਿੱਚ, ਇਸ ਸੁਰਮਈ ਗੱਲਬਾਤ ਵਿੱਚ ਜੁੜੇ ਰਹੇ। ਪਰ ਨਾਲ ਦੀ ਨਾਲ ਇੱਕ ਬੇਨਤੀ ਇਹ ਵੀ ਹੈ ਕਿ ਅਸੀਂ ਭੇਡਾਂ ਦੀ ਦੌੜ ਦੇ ਵਿੱਚ ਸ਼ਾਮਲ ਹੋ ਕੇ, ਭੇਡ ਚਾਲ ਦੇ ਵਿੱਚ ਸ਼ਾਮਲ ਹੋ ਕੇ, ਜੋ ਲੋਕ ਬੇਸੁਰੇ ਨੇ, ਬੇਤਰਤੀਬੇ ਨੇ, ਬੇਤਾਲੇ ਨੇ, ਉਹਨਾਂ ਦੇ ਮਗਰ ਐਵੇਂ ਝੋਲੇ ਨਾ ਚੱਕੀ ਫਿਰੀਏ। ਆਓ ਕੁਝ ਸੁਰ ਵਾਲੇ ਲੋਕਾਂ ਦੀ ਵੀ ਬਾਂਹ ਫੜ ਲਈਏ, ਉਹਨਾਂ ਲੋਕਾਂ ਨੂੰ ਵੀ ਕਿਸੇ ਤਣ ਪੱਤਣ ਲਗਾ ਦਈਏ, ਤਾਂ ਕਿ ਅਸੀਂ ਵੀ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਹੋ ਜਾਈਏ ਕਿ ਅਸੀਂ ਸੰਗੀਤ ਪ੍ਰੇਮੀ ਹਾਂ, ਅਸੀਂ ਸ਼ੋਰ ਦਾ ਹਿੱਸਾ ਨਹੀਂ, ਅਸੀਂ ਭੀੜ ਦਾ ਹਿੱਸਾ ਨਹੀਂ, ਅਸੀਂ ਜਿੱਥੇ ਖੜਾਂਗੇ ਭੀੜ ਉੱਥੇ ਇਕੱਠੀ ਹੋਊਗੀ। ਆਓ ਸਮਾਂ ਬਦਲੀਏ, ਆਪਣਾ ਵੀ ਤੇ ਇਹਨਾਂ ਕਲਾਕਾਰਾਂ ਦਾ ਵੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ।
ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.